ਲੋਕ ਵਰਤ ਰੱਖਣਗੇ, ਮੰਦਰਾਂ ਦੇ ਵਿੱਚ ਜਾਣਗੇ, ਪਰ ਆਖਿਰ ਇਸ ਦੇ ਪਿੱਛੇ ਦਾ ਇਤਿਹਾਸ ਕੀ ਹੈ, ਕਿੱਥੋਂ ਇਹ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਕੰਜਕਾਂ ਕਰਕੇ ਇਸ ਨੂੰ ਜਿਹੜਾ ਸੰਪੰਨ ਕਰਦੇ ਨੇ?
ਇਹ ਜਿਹੜਾ ਯੁੱਧ ਹੈ, ਇਹ 9 ਦਿਨ ਤੇ 9 ਰਾਤਾਂ ਚੱਲਿਆ, ਜਿਸ ਕਰਕੇ ਇਸ ਨੂੰ ਨਵਰਾਤਰੇ ਦੇ ਤੌਰ ਤੇ ਮਨਾਇਆ ਜਾਂਦਾ ਹੈ।
ਕਿਹੜੀ ਕਿਹੜੀ ਰਾਸ਼ੀਆਂ ਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਲਾਭਦਾਇਕ ਹੁੰਦੇ ਨੇ ਨਰਾਤੇ?
9 ਰੂਪ ਨੇ, ਹਰ ਰਾਸ਼ੀ ਨੂੰ ਇੱਕ ਜਿਹੜਾ ਰੂਪ ਹੈ ਉਹ ਡੈਡੀਕੇਟਿਡ ਹੈਗਾ। ਉਸ ਰੂਪ ਦੀ ਅਗਰ ਅਸੀਂ ਪੂਜਾ ਕਰਦੇ ਹਾਂ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕਿਹੜੀ ਕਿਹੜੀ ਰਾਸ਼ੀਆਂ ਨੂੰ ਕਿਹੜੇ ਕਿਹੜੇ ਮਾਂ ਦੇ ਸਰੂਪ ਦੀ ਪੂਜਾ ਕਰਨੀ ਚਾਹੀਏ, ਜਿਹਦੇ ਕਰਕੇ ਲੋਕਾਂ ਨੂੰ ਬੈਨੀਫਿਟ ਮਿਲੇ।
9 ਦਿਨ ਦੇ ਨਰਾਤੇ ਹੁੰਦੇ ਨੇ, ਇਸ ਦੇ ਵਿੱਚ ਕਿਹੜੇ ਦਾਤਾ ਜਾਂ ਕਿਹੜੇ ਮਾਤਾ ਦੀ ਜਿਹੜੀ ਪੂਜਾ ਸਭ ਤੋਂ ਵਿਸ਼ੇਸ਼ ਰੂਪ ਦੇ ਵਿੱਚ ਕਰਨੀ?
ਮਾਤਾ ਜੀ ਦੀ ਪੂਜਾ ਬਹੁਤ ਰਾਖਸ਼ਾਂ ਨੇ ਵੀ ਕੀਤੀ ਹੈ, ਦੇਵਤਾਵਾਂ ਨੇ ਵੀ ਕੀਤੀ ਹੈ, ਈਵਨ ਕਿ ਸ਼ਿਵ ਜੀ ਨੇ ਵੀ ਕੀਤੀ ਹੈ। ਜਦੋਂ ਅਸੀਂ ਉਸ ਟਾਈਮ ਤੇ ਕੰਮ ਕਰਦੇ ਹਾਂ ਜਦੋਂ ਸ਼ਕਤੀ ਪ੍ਰਭਾਵੀ ਹੋਵੇ, ਸਾਨੂੰ ਨਾ ਰਿਜ਼ਲਟ 100% ਮਿਲਦੇ ਨੇ। ਕੈਰੀਅਰ ਦਾ ਇਸ਼ੂ ਹੈ, ਕਿਸੇ ਨੂੰ ਘਰ ਦਾ ਇਸ਼ੂ ਹੈ, ਕਿਸੇ ਕੋਲ ਘਰ ਹੈ ਨਹੀਂ, ਕਿਸੇ ਕੋਲ ਔਲਾਦ ਹੈ ਨਹੀਂ, ਇਹ ਨਾਰੀਅਲ ਰੱਖਦੇ ਵਕਤ ਤੁਸੀਂ ਆਪਣੀ ਮਨ ਦੀ ਮਨੋਕਾਮਨਾ ਉਹਨਾਂ ਅੱਗੇ ਰੱਖਣੀ ਹੈ ਤੇ 10ਵੀਂ ਵਾਲੇ ਦਿਨ ਇਹ ਜਾ ਕੇ।
ਕਿਹਾ ਜਾਂਦਾ ਕਿ ਜਿਸ ਦੇ ਵੀ ਗ੍ਰਹਿ ਚੱਕਰ ਬੜੇ ਜ਼ਿਆਦਾ ਭਾਰੀ ਨੇ, ਜੇ ਜਦੋਂ ਨਰਾਤੇ ਆਉਂਦੇ ਨੇ, ਜੇ ਉਹ ਮਾਤਾ ਦੇ ਜਾ ਕੇ ਕੁਝ ਭੇਂਟ ਚੜਾ ਦੇ।
2025 ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਘਟਨਾਵਾਂ ਘਟੀਆਂ ਨੇ, ਜਿਹੜੀਆਂ ਕਿ ਸ਼ੁਭ ਨਹੀਂ ਸੀਗੀਆਂ, ਅਸ਼ੁਭ ਸੀਗੀਆਂ। ਜਦੋਂ ਤੁਸੀਂ ਬਿਲਕੁਲ ਜ਼ੀਰੋ ਮਾਈਂਡ ਹੋ ਕੇ ਮਾਤਾ ਜੀ ਨੂੰ ਪੂਜੋਗੇ, ਪਲੱਸ ਇਹ ਚੀਜ਼ਾਂ ਦੱਸੀਆਂ ਤੁਹਾਨੂੰ, ਉਹ ਕਰੋਗੇ, ਰਿਜ਼ਲਟ ਤੁਹਾਨੂੰ ਡੈਫੀਨਿਟਲੀ ਮਿਲਣਗੇ। ਮੈਂ ਤਾਂ ਖੁਦ ਤਜਰਬਾ ਕੀਤਾ ਜੀ, ਚਮਤਕਾਰ ਹੁੰਦੇ, ਮੈਂ ਖੁਦ ਆਪਣੀ ਅੱਖੀਂ ਦੇਖ ਚੁੱਕਿਆ। ਮੈਂ ਇਸ ਲਾਈਨ 'ਚ ਹਾਂ, ਮੈਂ ਦੇਖ ਚੁੱਕਿਆ ਹਾਂ ਕਿ ਚਮਤਕਾਰ ਹੁੰਦੇ ਨੇ।
ਨਰਾਤੇ 9 ਦਿਨ ਦੇ ਨੇ, ਨਰਾਤੇ 10 ਦਿਨ ਦੇ, ਐਤਕੀ ਫਿਰ ਉਹ ਚੀਜ਼ ਆ ਗਈ ਕਿ 10 ਦਿਨ ਦੇ ਨਰਾਤੇ। ਕਾਰਨ ਕੀ ਹੈ ਕਿ ਇਹ ਜਿਹੜਾ ਲੋਕਾਂ ਦੇ ਵਿੱਚ ਹਮੇਸ਼ਾ ਕਿਉਂ ਕਨਫਿਊਜ਼ਨ ਕ੍ਰੀਏਟ ਹੁੰਦੀ?
ਦਿਨਾਂ ਦਾ ਹੇਰ ਫੇਰ ਸ਼ੁਰੂ ਹੁੰਦਾ ਹੈ ਕਿ ਯੋਗ ਕਿੰਨੇ ਵਜੇ ਲੱਗ ਰਿਹਾ। ਮੰਨ ਲਓ ਰਾਤ ਨੂੰ 10 ਵਜੇ ਯੋਗ ਲੱਗ ਰਿਹਾ, ਤੇ ਉਹ 2 ਘੰਟੇ ਦਾ ਜਿਹੜਾ ਡੇਟ ਹੈਗੀ ਆ, ਉਹ ਵੀ ਤੁਹਾਨੂੰ ਪਹਿਲੇ ਡੇਟ ਕੰਸੀਡਰ ਹੋਏਗੀ। 10ਵੇਂ ਦਿਨ ਤੇ ਵੱਧ ਹੋ ਗਿਆ ਸੀਗਾ ਮਹਿਸ਼ਾਸੁਰ ਦਾ, ਤੇ 10ਵੇਂ ਦਿਨ ਜਿਹੜਾ ਅਸੀਂ ਵਿਜੇਦਸ਼ਮੀ ਦੇ ਤੌਰ ਤੇ ਰਾਵਣ ਨੂੰ ਜਲਾ ਕੇ ਅਸੀਂ ਮਨਾਉਂਦੇ ਹਾਂ।
ਜਿਹੜੀ ਆਪਾਂ ਜੇ ਅਸ਼ਟਮੀ ਪੂਜੀਏ ਉਹ ਜ਼ਿਆਦਾ ਲਾਭ ਸਾਨੂੰ ਦੇਵੇਗੀ ਕਿ ਜੇ ਨੌਵੀਂ ਪੂਜੀਏ ਉਹ ਜ਼ਿਆਦਾ ਲਾਭ ਦੇਵੇਗੀ?
ਕਈ ਜਿਹੜੇ ਜੌਬ ਕਰਦੇ, ਨੌਕਰੀਆਂ ਕਰਦੇ ਨੇ, ਹਨਾ, ਉਹਨਾਂ ਵਾਸਤੇ ਵੀ ਕਈ ਵਾਰੀ ਸਮੱਸਿਆ ਖੜੀ ਹੋ ਜਾਂਦੀ ਹੈ। ਉਸ ਅਕੋਰਡਿੰਗਲੀ ਅਗਰ ਤੁਸੀਂ ਸੈੱਟ ਕਰਨਾ ਚਾਹੋ।
ਇੱਕ ਚਿਪਸ ਦੇ ਪੈਕੇਟ ਜਿਹੜੇ ਬਾਜ਼ਾਰਾਂ ਦੇ ਵਿੱਚ ਵਿਕਣ ਲੱਗ ਗਏ ਨੇ, ਜਿਹੜੇ ਚਿਪਸ ਦੇ ਪੈਕੇਟ ਉਹ ਲੋਕ ਮਤਲਬ ਹਰ ਟਾਈਮ ਉਸ ਨੂੰ ਖਾਂਦੇ ਰਹਿੰਦੇ ਨੇ। ਕਹਿਣਾ ਪਰ ਇਹ ਹੁੰਦਾ ਹੈ ਕਿ ਉਸ ਦੇ ਵਿੱਚ ਕਿਹੜਾ ਕੋਈ ਅੰਨ ਹੈ।
ਨਮਕ ਖਾ ਸਕਦੇ ਹਾਂ, ਨਹੀਂ ਖਾ ਸਕਦੇ ਹਾਂ, ਬਾਜ਼ਾਰੋਂ ਕੋਈ ਚੀਜ਼ਾਂ ਆਉਂਦੀਆਂ, ਚਿਪਸ ਆਉਂਦੇ ਆ, ਉਹਨੂੰ ਅਸੀਂ ਆਪਣੇ ਹਿਸਾਬ ਨਾਲ ਢਾਲਿਆ। ਬਟ ਜੇਕਰ ਮੈਂ
ਨਰਾਤਿਆਂ ਦੇ ਵਿੱਚ ਕਿਹੜਾ ਜਾਪ ਅਜਿਹਾ ਹੈ ਕਿ ਜਿਹੜਾ ਬੰਦਾ ਕਰੇ ਤੇ ਉਹ ਬਹੁਤ ਸ਼ੁਭ ਰਹੇਗਾ?
ਓਮ ਨਮੋ ਭਗਵਤੇ ਵਾਸੁਦੇਵਾਏ ਤੇ ਹਰ ਜਗ੍ਹਾ ਹੀ ਫਿੱਟ ਹੋ ਜਾਂਦਾ ਜੀ। ਵੈਸ਼ਨੋ ਦੇਵੀ ਦਾ ਹੈਗਾ, ਹਰ ਜਗ੍ਹਾ ਫਿੱਟ ਹੋ ਜਾਂਦਾ।
ਇਨਸਾਨ ਕਿਹੜਾ ਜਿਹੜਾ ਕਿ ਵਿਸ਼ੇਸ਼ ਚੀਜ਼ ਨਰਾਤਿਆਂ ਦੇ ਵਿੱਚ ਅਜਿਹੀ ਕਰੇ ਕਿ ਜੀਵਨ ਦੇ ਵਿੱਚ ਸੁੱਖ ਸ਼ਾਂਤੀ ਬਣੇ? ਪੂਰੀਆਂ ਛੋਲਿਆਂ ਨੂੰ ਹੀ ਕਿਉਂ ਇੰਨੀ ਮਹੱਤਤਾ ਦਿੱਤੀ ਜਾਂਦੀ ਹੈ? ਕੋਈ ਹੋਰ ਚੀਜ਼ ਜਦੋਂ ਕੰਜਕਾਂ ਪੂਜੀਆਂ ਜਾਂਦੀਆਂ ਨੇ, ਉਹ ਹੋਰ ਚੀਜ਼ ਕਿਉਂ ਨਹੀਂ ਬਣਦੀ? ਹੋਰ ਕੋਈ ਜਾਣਕਾਰੀ ਨਵਰਾਤਿਆਂ ਨੂੰ ਲੈ ਕੇ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਜੇਕਰ ਸਾਂਝੀ ਕਰਨਾ ਚਾਹੋ।
ਤੁਸੀਂ ਯਕੀਨ ਮੰਨਿਓ, ਜਦੋਂ ਤੁਸੀਂ ਕਰੋਗੇ ਤੁਹਾਡੇ ਘਰ ਦੇ ਵਿੱਚ ਇੱਕ ਤਾਂ ਪੋਜ਼ਿਟਿਵਿਟੀ ਬਹੁਤ ਰਹੇਗੀ, ਕਿਉਂਕਿ ਪੋਜ਼ਿਟਿਵਿਟੀ ਦੀ ਅੱਜ ਕੱਲ੍ਹ ਘਰਾਂ ਦੇ ਵਿੱਚ ਬਹੁਤ ਕਮੀ ਹੈ।
ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹ ਵੀ ਨਰਾਤੇ ਰੱਖਣ ਦੇ ਬੜੇ ਸ਼ੌਕੀਨ ਨੇ, ਸਕੂਲ ਵੀ ਜਾਣਾ ਹੈ, ਤਾਂ ਉਹਨਾਂ ਨੂੰ ਜ਼ਰੂਰ ਦੱਸੋ ਕਿ ਉਹਨਾਂ ਨੂੰ ਕੀ ਕੀ ਆਪਣੇ ਲੰਚ ਬਾਕਸਸ ਦੇ ਵਿੱਚ ਲੈ ਕੇ।
ਰੂਟੀਨ 'ਚ ਜੋ ਵੀ ਤੁਸੀਂ ਖਾਣਾ ਚਾਹੁੰਦੇ ਹੋ ਤੁਸੀਂ ਖਾ ਸਕਦੇ ਹੋ, ਬਸ ਆਹ ਦੋ ਚਾਰ ਚੀਜ਼ਾਂ ਤੁਸੀਂ ਧਿਆਨ ਰੱਖਣਾ ਜੀ।
ਜੇਕਰ ਤੁਹਾਡਾ ਕੋਈ ਪ੍ਰਸ਼ਨ ਰਹਿ ਗਿਆ ਹੋਵੇ, ਤੁਹਾਨੂੰ ਉੱਤਰ ਚਾਹੀਦਾ ਹੋਵੇ ਉਸ ਦਾ, ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਉਹ ਪ੍ਰਸ਼ਨ ਲਿਖ ਸਕਦੇ ਹੋ।
On Air.
22 ਸਤੰਬਰ ਨੂੰ ਦੇਸ਼ ਭਰ ਦੇ ਵਿੱਚ ਨਰਾਤੇ ਮਨਾਏ ਜਾਣਗੇ, ਲੋਕ ਵਰਤ ਰੱਖਣਗੇ, ਮੰਦਰਾਂ ਦੇ ਵਿੱਚ ਜਾਣਗੇ, ਪਰ ਆਖਿਰ ਇਸ ਦੇ ਪਿੱਛੇ ਦਾ ਇਤਿਹਾਸ ਕੀ ਹੈ? ਕਿਉਂ ਇਹ ਨਰਾਤੇ ਮਨਾਏ ਜਾਂਦੇ ਨੇ? ਲੋਕ ਕਿਉਂ ਜਿਹੜੇ 9 ਜਾਂ 10 ਦਿਨ ਜਿੰਨੇ ਵੀ ਦਿਨ ਨਰਾਤੇ ਹੁੰਦੇ ਨੇ ਪੂਜਾ ਕਰਦੇ ਨੇ ਤੇ ਉਸ ਤੋਂ ਬਾਅਦ ਕੰਜਕਾਂ ਕਰਦੇ ਨੇ? ਇਸ ਦੇ ਪਿੱਛੇ ਦਾ ਇਤਿਹਾਸ ਕੀ ਹੈ? ਕਈ ਸਵਾਲ ਤੁਹਾਡੇ ਮਨ ਦੇ ਵਿੱਚ ਹੋਣਗੇ, ਤਾਂ ਸਾਡੇ ਨਾਲ ਦਾ ਐਸਟਰੋ OPD ਤੋਂ ਐਸਟ੍ਰੋਲੋਜਰ ਸੁਨੀਲ ਗਾਂਧੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, On Air ਤੇ ਸਵਾਗਤ।
ਜੀ ਮੈਮ, thank you, ਧੰਨਵਾਦ ਜੀ।
ਸਰ, ਕੀ ਇਤਿਹਾਸ ਹੈ ਨਰਾਤਿਆਂ ਦੇ ਪਿੱਛੇ ਦਾ? ਲੋਕ ਕਿਉਂ, ਪਹਿਲਾਂ ਤਾਂ ਇਹ ਦੱਸੋ ਕਿ ਨਰਾਤੇ ਰੱਖਦੇ ਕਿਉਂ ਨੇ ਤੇ ਇਸ ਦੇ ਪਿੱਛੇ ਦਾ ਇਤਿਹਾਸ ਕੀ, ਕਿੱਥੋਂ ਇਹ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਕੰਜਕਾਂ ਕਰਕੇ ਇਸ ਨੂੰ ਜਿਹੜਾ ਸੰਪੰਨ ਕਰਦੇ ਨੇ।
ਜੀ, ਸਾਡੇ ਹਿੰਦੂ ਧਰਮ ਦੇ ਵਿੱਚ ਜੀ ਮਾਂ ਦੁਰਗਾ ਦੀ ਸ਼ਕਤੀ ਨੂੰ ਬਹੁਤ ਵੱਡੀ ਸ਼ਕਤੀ ਮੰਨਿਆ ਜਾਂਦਾ, ਜਿਹਦਾ ਸੁਪਰੀਮ ਕੋਰਟ ਅਸੀਂ ਵੈਸ਼ਨੋ ਦੇਵੀ ਨੂੰ ਮੰਨਦੇ ਹਾਂ। ਨਵਰਾਤਰੇ ਦੇ ਪਿੱਛੇ ਜਿਹੜੀ ਸਟੋਰੀ ਹੈ ਜੀ, ਉਹ ਹੈਗੀ ਹੈ ਜੀ, ਮਾਤਾ ਜੀ ਨੇ ਮਹਿਸ਼ਾਸੁਰ ਦਾ ਵੱਧ ਕੀਤਾ ਸੀਗਾ, ਜਿਹੜਾ ਕਿ ਇੱਕ ਰਾਖਸ਼ ਰਿਹਾ ਵਾ, ਔਰ ਇਹ ਜਿਹੜਾ ਯੁੱਧ ਹੈ ਇਹ 9 ਦਿਨ ਤੇ 9 ਰਾਤਾਂ ਚੱਲਿਆ, ਜਿਸ ਕਰਕੇ ਇਸ ਨੂੰ ਨਵਰਾਤਰੇ ਦੇ ਤੌਰ 'ਤੇ ਮਨਾਇਆ ਜਾਂਦਾ ਹੈ। ਕਿਉਂਕਿ ਜਦੋਂ ਅੱਛਾਈ ਦੇ ਉੱਪਰ ਅਸੀਂ ਅੱਛਾਈ ਨਾਲ ਜਿੱਤ ਕਰਦੇ ਹਾਂ ਕਿਸੇ ਚੀਜ਼ ਦੀ ਜਾਂ ਬੁਰਾਈ ਨੂੰ ਹਰਾ ਕੇ ਅਸੀਂ ਜਿੱਤਦੇ ਹਾਂ, ਤੇ ਅਸੀਂ ਉਸ ਨੂੰ ਆਪਣਾ ਇੱਕ ਤਿਉਹਾਰ ਮੰਨਦੇ ਹਾਂ। ਤੇ ਹਿੰਦੂਇਜ਼ਮ ਦੇ ਵਿੱਚ ਇਹ ਤਿਉਹਾਰ ਇੰਨਾ ਕੁ ਵੱਡਾ ਤਿਉਹਾਰ ਹੈ, ਬੜਾ ਪਵਿੱਤਰ ਤਿਉਹਾਰ ਹੈ, ਕਿਉਂਕਿ ਮਾਤਾ ਜੀ ਨੇ ਉਸ ਰਾਖਸ਼ ਨੂੰ ਮਾਰਿਆ ਜਿਹਨੇ ਦੁਨੀਆ ਵਿੱਚ ਪੂਰਾ, ਪੰਜਾਬੀ 'ਚ ਕਹਿੰਦੇ ਨੇ, ਗਾਹ ਪਾਇਆ ਹੋਇਆ ਸੀ। ਉਹਨੇ ਗਾਹ ਪਾਇਆ ਸੀਗਾ, ਉਸ ਦਾ ਅੰਤ ਇੱਕ ਦੇਵੀ ਰੂਪ ਦੇ ਹੱਥੋਂ ਹੋਇਆ ਸੀਗਾ, ਜਿਸ ਕਰਕੇ ਨਵਰਾਤਰੇ ਦਾ ਚੱਲਣ ਸ਼ੁਰੂ ਹੋਇਆ ਤੇ ਨਵਰਾਤਰੇ ਮਨਾਉਣੇ ਸ਼ੁਰੂ ਹੋਏ। ਤੁਸੀਂ ਪੁੱਛਿਆ ਕਿ 9 ਜਿਹੜੇ ਬੱਚੇ ਨੇ, ਛੋਟੇ ਬੱਚੇ, ਇਹਨਾਂ ਨੂੰ ਪੂਜਿਆ ਜਾਂਦਾ ਹੈ। ਇਹਨਾਂ ਨੂੰ ਇਸ ਕਰਕੇ ਪੂਜਿਆ ਜਾਂਦਾ ਕਿਉਂਕਿ ਛੋਟੇ ਬੱਚੇ ਟਿਲ the age of 2 ਸਾਲ ਤੋਂ ਲੈ ਕੇ 9 ਸਾਲ ਦੀ ਏਜ ਤੱਕ ਦੇ ਬੱਚੇ ਜਿਹੜੇ ਨੇ, ਇਹਨੂੰ ਪਵਿੱਤਰ ਵੀ ਮੰਨਿਆ ਗਿਆ ਤੇ ਮਾਂ ਦੇ ਰੂਪ ਦੇ ਨਾਲ, ਸਰੂਪ ਨਾਲ ਇਹਨੂੰ ਜੋੜਿਆ ਜਾਂਦਾ ਹੈ। ਇਸ ਕਰਕੇ ਛੋਟੇ ਬੱਚਿਆਂ ਨੂੰ ਅਸੀਂ ਪਵਿੱਤਰਤਾ ਦੇ ਤੌਰ ਦੇ ਉੱਤੇ ਉਹਨਾਂ ਨੂੰ ਘਰ 'ਚ ਬੁਲਾ ਕੇ ਕੰਜਕ ਪੂਜਨ ਕਰਦੇ ਹਾਂ ਜੀ।
ਸਰ, ਕਿਹੜੀ ਕਿਹੜੀ ਰਾਸ਼ੀਆਂ ਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਲਾਭਦਾਇਕ ਹੁੰਦੇ ਨੇ ਨਰਾਤੇ, ਕਿ ਜੇ ਇਹ ਰਾਸ਼ੀ ਵਾਲੇ ਲੋਕ ਅੱਛੀ ਤਰੀਕੇ ਦੇ ਨਾਲ ਪੂਜਾ ਕਰਨ ਤਾਂ ਉਹਨਾਂ ਨੂੰ ਬਹੁਤ ਵੱਡਾ ਲਾਭ ਮਿਲੇਗਾ?
ਜੀ ਦੇਖੋ, ਰਾਸ਼ੀ ਟੂ ਰਾਸ਼ੀ ਡੈਫੀਨੇਟਲੀ ਜਦੋਂ ਤੁਸੀਂ, ਕਿਉਂਕਿ ਨੌ ਰੂਪ ਨੇ, ਹਰ ਰਾਸ਼ੀ ਨੂੰ ਇੱਕ ਜਿਹੜਾ ਰੂਪ ਹੈ ਉਹ ਡੈਡੀਕੇਟਿਡ ਹੈਗਾ। ਉਸ ਰੂਪ ਦੀ ਅਗਰ ਅਸੀਂ ਪੂਜਾ ਕਰਦੇ ਹਾਂ ਤੇ ਆਪਾਂ ਨੂੰ ਡੈਫੀਨੇਟਲੀ ਲਾਭ ਮਿਲਦਾ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕਿਹੜੀ ਕਿਹੜੀ ਰਾਸ਼ੀਆਂ ਨੂੰ ਕਿਹੜੇ ਕਿਹੜੇ ਮਾਂ ਦੇ ਸਰੂਪ ਦੀ ਪੂਜਾ ਕਰਨੀ ਚਾਹੀਏ, ਜਿਹਦੇ ਕਰਕੇ ਲੋਕਾਂ ਨੂੰ ਬੈਨੀਫਿਟ ਮਿਲੇ। ਸੋ ਜਿਹੜੀ ਰਾਸ਼ੀ ਦੀ ਮੈਂ ਗੱਲ ਕਰ ਰਿਹਾ ਜੀ, ਚੰਦਰ ਰਾਸ਼ੀ ਹੈਗੀ ਹੈ। ਮਾਂ ਚੰਦਰਘੰਟਾ ਦੀ ਪੂਜਾ ਮੇਸ਼ ਰਾਸ਼ੀ ਵਾਲਿਆਂ ਨੂੰ ਕਰਨੀ ਚਾਹੀਦੀ ਹੈ ਔਰ ਮਾਂ ਸ਼ੈਲਪੁੱਤਰੀ ਦੀ ਜਿਹੜੀ ਆਰਾਧਨਾ ਹੈ ਉਹ ਵ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਕਰਨੀ ਪਏਗੀ, ਜਿਸ ਕਰਕੇ ਉਹਨਾਂ ਨੂੰ ਬਹੁਤ ਅੱਛਾ ਫਲ ਮਿਲੇਗਾ। ਮਿਥੁਨ ਰਾਸ਼ੀ ਵਾਲਿਆਂ ਨੂੰ ਮਾਂ ਕੁਸ਼ਮਾਂਡਾ ਦਾ ਪੂਜਾ ਪਲੱਸ ਉਹਨਾਂ ਦਾ ਜਿਹੜਾ ਖੁਸ਼ ਕਰਨ ਦਾ ਤਰੀਕਾ ਜਿਹੜਾ ਹੈਗਾ, ਸਭ ਤੋਂ ਬੈਸਟ ਕੀ ਹੈ ਕਿ ਉਹਨਾਂ ਨੂੰ ਹਰੇ ਰੰਗ ਦੀ ਚੀਜ਼ਾਂ ਚੜ੍ਹਾਉਣੀਆਂ ਪੈਣਗੀਆਂ ਮਿਥੁਨ ਰਾਸ਼ੀ ਵਾਲਿਆਂ ਨੂੰ। ਕਰਕ ਰਾਸ਼ੀ ਵਾਲਿਆਂ ਨੂੰ ਮਾਂ ਸਕੰਦ ਮਾਤਾ ਦਾ ਆਰਾਧਨਾ ਕਰਨੀ ਪਏਗੀ, ਜਿਸ ਨਾਲ ਉਹਨਾਂ ਨੂੰ ਬਹੁਤ ਫਲ ਮਿਲੇਗਾ। ਸਿੰਘ ਰਾਸ਼ੀ ਵਾਲਿਆਂ ਨੂੰ ਮਾਂ ਕਾਤਿਆਨੀ ਦੀ ਪੂਜਾ ਕਰਨੀ ਪਏਗੀ। ਉਸ ਕਰਕੇ ਜੇ ਇਹ ਕਰਦੇ ਨੇ, ਜੇ ਉਹਨਾਂ ਨੂੰ ਦੁਰਵਾ ਚੜ੍ਹਾਉਂਦੇ ਨੇ ਪਲੱਸ ਉਹਨਾਂ ਨੂੰ ਨਾਰੀਅਲ ਚੜ੍ਹਾਉਂਦੇ ਨੇ, ਤੇ ਇਹਨਾਂ ਨੂੰ ਬਹੁਤ ਬੈਨੀਫਿਟ ਮਿਲੇਗਾ। ਕੰਨਿਆ ਰਾਸ਼ੀ ਵਾਲਿਆਂ ਨੂੰ ਮਾਂ ਬ੍ਰਹਮਚਾਰਨੀ ਦੀ ਪੂਜਾ ਕਰਨੀ ਚਾਹੀਦੀ ਹੈ ਔਰ ਇਹਦੇ ਨਾਲ ਇਹਨਾਂ ਨੂੰ ਸਭ ਤੋਂ ਵੱਡੀ ਗੱਲ ਹੈ, ਕੰਨਿਆ ਰਾਸ਼ੀ ਨਾ ਸਾਡੀ ਨੌਕਰੀ ਦੀ ਰਾਸ਼ੀ ਹੈ, ਤੇ ਜਿਨ੍ਹਾਂ ਨੂੰ ਨੌਕਰੀ ਵਿੱਚ ਪ੍ਰੋਬਲਮ ਆਉਂਦੀ ਹੋਏਗੀ, ਉਹਨਾਂ ਨੂੰ ਇਸ ਮਾਤਾ ਜੀ ਦੀ ਪੂਜਾ ਦਾ ਸਰੂਪ ਅਗਰ ਕਰਦੇ ਨੇ, ਇਸ ਸਰੂਪ ਦੀ ਅਗਰ ਪੂਜਾ ਕਰਦੇ ਨੇ, ਤੇ ਇਹਨਾਂ ਨੂੰ ਬਹੁਤ ਅੱਛਾ ਫਲ ਮਿਲੇਗਾ। ਤੁਲਾ ਵਾਲਿਆਂ ਨੂੰ, ਤੁਲਾ ਰਾਸ਼ੀ ਵਾਲਿਆਂ ਨੂੰ ਮਹਾਗੌਰੀ, ਮਾਂ ਮਹਾਗੌਰੀ ਦੀ ਪੂਜਾ ਕਰਨੀ ਚਾਹੀਦੀ ਹੈ, ਇਸ ਕਰਕੇ ਇਹਨਾਂ ਨੂੰ ਅੱਛੇ ਰਿਜ਼ਲਟ ਮਿਲਣਗੇ। ਔਰ ਵ੍ਰਿਸ਼ਚਿਕ ਰਾਸ਼ੀ ਵਾਸਤੇ ਮਾਂ ਕਾਲ ਰਾਤਰੀ ਦੀ ਪੂਜਾ ਬਹੁਤ ਸ਼ੁਭ ਰਹੇਗੀ, ਬਹੁਤ ਵਧੀਆ ਰਹੇਗੀ। ਧਨੂ ਰਾਸ਼ੀ ਵਾਲਿਆਂ ਵਾਸਤੇ ਮਾਂ ਸਿੱਧਦਾਤਰੀ ਦੀ ਆਰਾਧਨਾ ਇਹਨਾਂ ਵਾਸਤੇ ਬਹੁਤ ਸ਼ੁਭ ਰਹੇਗੀ, ਫਲਦਾਇਕ ਰਹੇਗੀ। ਮਕਰ ਰਾਸ਼ੀ ਵਾਲਿਆਂ ਵਾਸਤੇ ਮਾਂ ਕਾਲ ਰਾਤਰੀ, ਮਾਂ ਚੰਦਰਘੰਟਾ, ਇਨ ਦੋਨਾਂ ਵਿੱਚੋਂ ਦੋਨਾਂ ਦੀ ਰਾਦਰ ਪੂਜਾ ਕਰਨ ਤੇ ਇਹਨਾਂ ਨੂੰ ਬਹੁਤ ਅੱਛਾ ਫਲ ਮਿਲੇਗਾ। ਪਲੱਸ ਕੁੰਭ ਰਾਸ਼ੀ ਵਾਲਿਆਂ ਨੂੰ ਮਾਂ ਕੁਸ਼ਮੰਡਾ ਦੀ ਪੂਜਾ ਆਰਾਧਨਾ ਕਰਨੀ ਚਾਹੀਦੀ ਹੈ, ਇਹਨਾਂ ਨੂੰ ਬਹੁਤ ਅੱਛੇ ਫਲ ਮਿਲਣਗੇ। ਪਲੱਸ ਮੀਨ ਰਾਸ਼ੀ ਵਾਲਿਆਂ ਨੂੰ ਮਾਂ ਮਹਾਗੌਰੀ ਦੀ ਪੂਜਾ ਕਰਨ ਨਾਲ ਬਹੁਤ ਹੀ ਅੱਛੇ ਫਲ ਤੇ ਫਰੂਟ ਮਿਲਣਗੇ।
ਜੀ, ਇਹ ਤਾਂ ਸਰ ਤੁਸੀਂ ਰਾਸ਼ੀ ਵਾਈਜ਼ ਦੱਸਤਾ ਕਿ ਇਹ ਰਾਸ਼ੀ ਵਾਲੇ, ਪਰ ਪੂਰੇ ਜਿਹੜੇ 9 ਦਿਨ ਦੇ ਨਰਾਤੇ ਹੁੰਦੇ ਨੇ, ਇਸ ਦੇ ਵਿੱਚ ਕਿਹੜੇ ਦਾਤਾ ਜਾਂ ਕਿਹੜੇ ਮਾਤਾ ਦੀ ਜਿਹੜੀ ਪੂਜਾ ਸਭ ਤੋਂ ਵਿਸ਼ੇਸ਼ ਰੂਪ ਦੇ ਵਿੱਚ ਕਰਨੀ ਚਾਹੀਦੀ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਵੈਸ਼ਨਵੀ ਦਰਬਾਰ ਹੈ ਉਹ ਸੁਪਰੀਮ ਕੋਰਟ ਹੈ। ਮਾਂ ਦੁਰਗਾ ਦੀ ਆਰਾਧਨਾ ਤੁਸੀਂ ਕਾਮਨਲੀ ਕਰਦੇ ਵੀ ਹਾਂ, ਉਹ ਕਰਨੀ ਵੀ ਚਾਹੀਦੀ ਹੈ, ਕਿਉਂਕਿ ਜਿਹੜੇ ਸਰੂਪ ਹੈ ਉਹਨਾਂ ਦੀ ਪੂਜਾ ਤੇ ਹੋਣੀ ਹੈ ਪਰ ਡੇ, ਲੇਕਿਨ ਇਹਦੇ ਜਿਹੜੀ ਮੇਨ ਥੰਬ ਹੈ ਉਹ ਸਾਡੇ ਮਾਂ ਸ਼ੇਰਾਂ ਵਾਲੀ ਮਾਤਾ ਜੀ ਹੈ, ਮਾਂ ਦੁਰਗਾ ਹੈਗੀ ਹੈ। ਉਹਨਾਂ ਦੇ ਸਰੂਪ ਦੀ ਪੂਜਾ ਕਰਨ ਨਾਲ ਸਾਨੂੰ ਬਹੁਤ ਫਲ ਮਿਲੇਗਾ, ਬੜਾ ਫਰੂਟ ਮਿਲੇਗਾ ਔਰ ਲੋਕਾਂ ਨੂੰ ਇਹਦਾ ਬੈਨੀਫਿਟ ਵੀ ਮਿਲੇਗਾ। ਕਿਉਂ? ਕਿਉਂਕਿ ਮਾਤਾ ਜੀ ਸਭ ਨੂੰ ਦੇਣ ਦਾ ਕੰਮ ਕਰਦੇ ਨੇ, ਸਭ ਨੂੰ ਫਲ ਦੇਣ ਦਾ ਕੰਮ ਕਰਦੇ ਨੇ ਔਰ ਜਦੋਂ ਅਸੀਂ ਬੜੀ ਸ਼ਰਧਾ ਦੇ ਨਾਲ ਮਾਤਾ ਜੀ ਨੂੰ ਪੂਜਦੇ ਹਾਂ ਤੇ ਸਾਨੂੰ ਡੈਫੀਨੇਟਲੀ ਉਹਨਾਂ ਦੇ ਫਲ ਮਿਲਦੇ ਹੀ ਮਿਲਦੇ ਨੇ, ਕਿਉਂਕਿ ਇਤਿਹਾਸ ਵੀ ਚੁੱਕ ਕੇ ਤੁਸੀਂ ਦੇਖੋਗੇ, ਤੁਸੀਂ ਆਪਣੇ ਸਕ੍ਰਿਪਚਰਸ ਵੀ ਪੜ੍ਹੋਗੇ ਤੇ ਮਾਤਾ ਜੀ ਦੀ ਪੂਜਾ ਬਹੁਤ ਰਾਖਸ਼ਸਾਂ ਨੇ ਵੀ ਕੀਤੀ ਹੈ, ਦੇਵਤਾਵਾਂ ਨੇ ਵੀ ਕੀਤੀ ਹੈ, ਈਵਨ ਕਿ ਸ਼ਿਵ ਜੀ ਨੇ ਵੀ ਕੀਤੀ ਹੈ। ਇਸ ਕਰਕੇ ਮਾਤਾ ਜੀ ਦੀ ਪੂਜਾ ਬਹੁਤ ਹੀ ਖਾਸ ਹੋ ਜਾਂਦੀ ਹੈ। ਆਮ ਬੰਦੇ ਵਾਸਤੇ ਤੇ ਬਹੁਤ ਹੀ ਖਾਸ ਹੋ ਜਾਂਦੀ ਹੈ, ਕਿਉਂਕਿ ਇਹ ਉਹ ਬਹੁਤ ਖਾਸ ਦਿਨ ਨੇ ਜਦੋਂ ਇਹ ਸ਼ਕਤੀ ਬਹੁਤ ਪ੍ਰਭਾਵੀ ਹੁੰਦੀ ਹੈ ਔਰ ਜਦੋਂ ਅਸੀਂ ਉਸ ਟਾਈਮ ਤੇ ਕੰਮ ਕਰਦੇ ਹਾਂ ਜਦੋਂ ਸ਼ਕਤੀ ਪ੍ਰਭਾਵੀ ਹੋਵੇ, ਸਾਨੂੰ ਨਾ ਰਿਜ਼ਲਟ 100% ਮਿਲਦੇ ਨੇ। ਸੋ ਮਾਂ ਦੁਰਗਾ ਦੀ ਪੂਜਾ ਜ਼ਰੂਰ ਕਰਨ ਲੋਕ। ਇੱਕ ਮੈਂ ਛੋਟਾ ਜਿਹਾ ਇੱਥੇ ਤੁਹਾਨੂੰ ਸਭ ਨੂੰ ਇੱਕ ਕਾਮਨ ਰੈਮੇਡੀ ਦੱਸ ਦਿੰਦਾ ਜਿਹੜੀ ਲੋਕਾਂ ਨੇ ਕਰਨੀ ਹੈ ਆਪਣੇ ਘਰ ਦੇ ਅੰਦਰ ਖੁਸ਼ਹਾਲੀ ਵਾਸਤੇ, ਅੱਛੀ ਚੀਜ਼ ਵਾਸਤੇ।
ਇੱਕ ਨਾਰੀਅਲ ਲੈ ਕੇ ਉਹਦੇ ਉੱਪਰ ਇੱਕ ਲਾਲ ਦੁਪੱਟਾ ਚੁੰਨੀ ਬੰਨ੍ਹ ਕੇ 51 ਰੁਪਏ ਜਾਂ 101 ਰੁਪਏ ਉਸ ਨਾਰੀਅਲ ਦੇ ਵਿੱਚ ਲਗਾ ਕੇ ਮਾਤਾ ਜੀ ਨੂੰ ਭੇਂਟ ਕਰਨ ਪਹਿਲੇ ਦਿਨ 22 ਤਰੀਕ ਨੂੰ। ਔਰ ਜਦੋਂ ਨਵਰਾਤਰੇ ਪੂਰਨ ਹੋ ਜਾਣ, ਜਦੋਂ ਦਸ਼ਮੀ ਹੋਵੇ, ਉਸ ਦਿਨ ਜਾ ਕੇ ਨਾਰੀਅਲ ਮਾਤਾ ਜੀ ਨੂੰ ਮੰਦਿਰ 'ਚ ਜਾ ਕੇ ਆਪਣੇ ਇਹ ਦੇ ਕੇ ਆਉਣ, ਚੜ੍ਹਾ ਕੇ ਆਉਣ। ਜੋ ਵੀ ਤੁਸੀਂ ਮਨ 'ਚ ਆਪਣੀ ਕੋਈ ਤੁਹਾਡੇ ਹੈਗੀ ਹੈ ਸ਼ਰਧਾ ਹੈਗੀ ਜਾਂ ਤੁਹਾਡੇ ਮਨ ਦੇ ਅੰਦਰ ਕੋਈ ਤੁਸੀਂ ਮੰਗਣਾ ਚਾਹੁੰਦੇ ਹੋ ਕੁਛ, ਕੋਈ ਇੱਛਾ ਹੈਗੀ ਹੈ, ਉਹ ਨਾਰੀਅਲ ਰੱਖਦੇ ਵਕਤ ਆਪਣੀ ਇੱਛਾ ਉਹਨਾਂ ਅੱਗੇ ਰੱਖਣੀ ਹੈ। ਲੋਕਾਂ ਨੂੰ ਬਹੁਤ ਸਾਰੀ ਪ੍ਰੋਬਲਮ ਹੁੰਦੀ ਹੈ, ਕਿਸੇ ਨੂੰ ਕੈਰੀਅਰ ਦਾ ਇਸ਼ੂ ਹੈ, ਕਿਸੇ ਨੂੰ ਘਰ ਦਾ ਇਸ਼ੂ ਹੈ, ਕਿਸੇ ਕੋਲ ਘਰ ਹੈ ਨਹੀਂ, ਕਿਸੇ ਕੋਲ ਔਲਾਦ ਹੈ ਨਹੀਂ। ਇਹ ਨਾਰੀਅਲ ਰੱਖਦੇ ਵਕਤ ਤੁਸੀਂ ਆਪਣੀ ਮਨ ਦੀ ਮਨੋਕਾਮਨਾ ਉਹਨਾਂ ਅੱਗੇ ਰੱਖਣੀ ਹੈ ਤੇ 10ਵੇਂ ਵਾਲੇ ਦਿਨ ਇਹ ਜਾ ਕੇ ਮੰਦਿਰ 'ਚ ਮਾਤਾ ਜੀ ਦੇ ਅੱਗੇ ਭੇਂਟ ਕਰਕੇ ਆਉਣੀ ਹੈ।
ਜੀ। ਤੁਸੀਂ ਇਹ ਗੱਲ ਕਹੀ, ਉੱਥੇ ਤੁਹਾਨੂੰ ਮੈਂ ਸਵਾਲ ਪੁੱਛਣਾ ਚਾਹੂੰਗੀ ਕਿ ਜਦੋਂ ਕਿਹਾ ਜਾਂਦਾ ਕਿ ਜਿਸ ਦੇ ਵੀ ਗ੍ਰਹਿ ਚੱਕਰ ਬੜੇ ਜ਼ਿਆਦਾ ਭਾਰੀ ਨੇ, ਜੇ ਜਦੋਂ ਨਰਾਤੇ ਆਉਂਦੇ ਨੇ, ਜੇ ਉਹ ਮਾਤਾ ਦੇ ਜਾ ਕੇ ਕੁਝ ਭੇਂਟ ਚੜ੍ਹਾ ਦੇ ਜਾਂ ਜਿਵੇਂ ਤੁਸੀਂ ਦੱਸਿਆ ਨਾਰੀਅਲ ਲਾਲ ਚੁੰਨੀ ਬੰਨ੍ਹ ਕੇ, ਤੇ ਇਹ ਸੱਚਮੁੱਚ ਦੇ ਵਿੱਚ ਅਸਰ ਕਰਦਾ ਹੈ ਕਿ ਜਿਸ ਦੇ ਗ੍ਰਹਿ ਚੱਕਰ ਭਾਰੀ ਹੋਣ ਤੇ ਕਿਸੇ ਪੰਡਿਤ ਦੇ ਵੱਲੋਂ ਉਸ ਨੂੰ ਦੱਸਿਆ ਗਿਆ ਹੋਵੇ ਕਿ ਨਰਾਤੇ, ਇਹ ਵਾਲੇ ਨਰਾਤੇ ਵਾਲੇ ਦਿਨ ਤੂੰ ਇਸ ਦਿਨ ਜਾ ਕੇ ਇਹ ਕੁਝ ਚੜਾਉਣਾ ਹੈ?
ਇਹ ਹੈਗੇ ਜੀ ਸ਼ਰਦ ਨਰਾਤਰੇ, ਔਰ ਇਹ ਨਰਾਤਰੇ ਬਹੁਤ ਹੀ ਖਾਸ ਨੇ। ਤੁਸੀਂ ਦੇਖਿਆ ਹੋਣਾ 2025 ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਘਟਨਾਵਾਂ ਘਟੀਆਂ ਨੇ ਜਿਹੜੀਆਂ ਕਿ ਸ਼ੁਭ ਨਹੀਂ ਸੀਗੀਆਂ, ਅਸ਼ੁਭ ਸੀਗੀਆਂ, ਔਰ ਉਹਨਾਂ ਘਟਨਾਵਾਂ ਨੇ ਦੇਸ਼ ਦੁਨੀਆ ਦੇ ਉੱਤੇ ਪਰ ਇਨਸਾਨ, ਇੱਕ ਇੱਕ ਇਨਸਾਨ ਦੇ ਦਿਮਾਗ ਦੇ ਉੱਤੇ, ਦਿਲ ਦੇ ਉੱਤੇ ਅਸਰ ਛੱਡਿਆ ਇਸ ਨਵਰਾਤਰੇ ਦੇ ਵਿੱਚ। ਕਿਉਂਕਿ ਨਵਰਾਤਰੇ ਇਸ ਕਰਕੇ ਖਾਸ ਨੇ, ਜਦੋਂ ਸ਼ਰਾਧ ਲੱਗੇ ਸੀਗੇ, ਜਦੋਂ ਸ਼ਰਾਧ ਸ਼ੁਰੂ ਹੋਏ ਸੀਗੇ, ਚੰਦਰ ਗ੍ਰਹਿਣ ਸੀਗਾ, ਸ਼ਰਾਧ ਖਤਮ ਹੋਏ ਤੇ ਸੂਰਜ ਗ੍ਰਹਿਣ ਸੀਗਾ, ਤੇ ਹੁਣ ਉਸ ਤੋਂ ਰਾਈਟ ਅਵੇ ਨਰਾਤੇ ਸ਼ੁਰੂ ਹੋ ਰਹੇ ਨੇ। ਤੇ ਇਹ ਕੁਛ ਨਾ ਘਟਨਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਕਲਾਸੀਕਲ ਘਟਨਾਵਾਂ ਨੇ, ਇਹ ਘਟਨਾਵਾਂ ਕਰਕੇ ਇਹ ਤਿਉਹਾਰ ਬਹੁਤ ਜ਼ਿਆਦਾ ਖਾਸ ਹੋ ਜਾਂਦਾ ਹੈ। ਇਸ ਕਰਕੇ ਇਹਨਾਂ ਨਵਰਾਤਰਿਆਂ ਨੂੰ ਅਗਰ ਤੁਸੀਂ ਕੁਛ ਵੀ ਕਰਦੇ ਹੋ, ਜੋ ਵੀ ਰੈਮੇਡੀ ਮੈਂ ਦੱਸੀ ਹੈ ਜਾਂ ਤੁਹਾਨੂੰ ਮੈਂ ਜੋ ਵੀ ਉਪਾਅ ਦੱਸੇ ਨੇ ਵੀ ਕਿਹੜੇ ਮਾਤਾ ਜੀ ਦੇ ਸਰੂਪ ਨੂੰ ਤੁਸੀਂ ਖੁਸ਼ ਕਰਨਾ ਹੈ, ਉਹਨਾਂ ਨੂੰ ਤੁਸੀਂ ਪੂਜਣਾ ਹੈ, ਜੇ ਤੁਸੀਂ ਕਰੋਗੇ ਡੈਫੀਨਿਟਲੀ ਇੰਨਾ ਫਰਕ ਪੈਂਦਾ ਹੀ ਪੈਂਦਾ। ਦੇਖੋ, ਆਸਥਾ ਜਿਹੜੀ ਨਾ, ਆਸਥਾ ਦਾ ਕਦੀ ਵੀ ਨਾ ਕੋਈ ਮਾਪਦੰਡ ਨਹੀਂ ਹੁੰਦਾ ਜੀ। ਆਸਥਾ ਕਦੀ ਵੀ ਦੇਖੀ ਨਹੀਂ ਜਾ ਸਕਦੀ, ਆਸਥਾ ਸਿਰਫ ਮਹਿਸੂਸ ਹੁੰਦੀ ਹੈ ਔਰ ਰਿਜ਼ਲਟ ਮਹਿਸੂਸ ਹੁੰਦੇ ਨੇ। ਜਦੋਂ ਤੁਸੀਂ ਆਸਥਾ, ਜਿਸ ਨੀਅਤ ਨਾਲ ਤੁਸੀਂ ਉਪਾਅ ਕਰਦੇ ਹੋ, ਜਿਸ ਨੀਅਤ ਨਾਲ ਤੁਸੀਂ ਪੂਜਾ ਕਰਦੇ ਹੋ, ਜਿਸ ਨੀਅਤ ਨਾਲ ਤੁਸੀਂ ਪੂਜਾ ਪਾਠ ਕਰਦੇ ਹੋ। ਕਈ ਵਾਰ ਲੋਕਾਂ ਦਾ ਕੀ ਹੁੰਦਾ ਜੀ, ਲੋਕੀ ਨਾ ਪੂਜਾ ਪਾਠ ਕਰ ਰਹੇ ਹੁੰਦੇ ਨੇ, ਧਿਆਨ ਕਿਚਨ 'ਚ ਵੜਿਆ ਹੁੰਦਾ, ਧਿਆਨ ਲੋਕਾਂ ਦਾ ਬੱਚਿਆਂ 'ਚ ਵੜਿਆ ਹੁੰਦਾ, ਧਿਆਨ ਕਿਤੇ ਹੋਰ ਗਿਆ ਹੁੰਦਾ। ਜੇ ਉਸ ਤਰੀਕੇ ਨਾਲ ਪੂਜਾ ਕੀਤੀ ਜਾਂਦੀ ਹੈ, ਰਿਜ਼ਲਟ ਵੀ ਉੱਦਾਂ ਦੇ। ਲੇਕਿਨ ਜਦੋਂ ਤੁਸੀਂ ਬਿਲਕੁਲ ਜ਼ੀਰੋ ਮਾਈਂਡ ਹੋ ਕੇ ਮਾਤਾ ਜੀ ਨੂੰ ਪੂਜੋਗੇ, ਪਲੱਸ ਇਹ ਚੀਜ਼ਾਂ ਦੱਸੀਆਂ ਤੁਹਾਨੂੰ, ਉਹ ਕਰੋਗੇ, ਰਿਜ਼ਲਟ ਤੁਹਾਨੂੰ ਡੈਫੀਨਿਟਲੀ ਮਿਲਣਗੇ। ਮੈਂ ਤਾਂ ਖੁਦ ਤਜਰਬਾ ਕੀਤਾ ਜੀ, ਰਿਜ਼ਲਟ ਮਿਲਦੇ ਨੇ ਔਰ ਚਮਤਕਾਰ ਹੁੰਦੇ। ਮੈਂ ਖੁਦ ਆਪਣੀ ਅੱਖੀਂ ਦੇਖ ਚੁੱਕਿਆ, ਮੈਂ ਇਸ ਲਾਈਨ 'ਚ ਹਾਂ, ਮੈਂ ਦੇਖ ਚੁੱਕਿਆ ਹਾਂ ਕਿ ਚਮਤਕਾਰ ਹੁੰਦੇ ਨੇ। ਤੇ ਇਹ ਨਰਾਤੇ ਖਾਸ ਨੇ, ਇਹਨਾਂ ਦਾ ਭਰਪੂਰ ਤਰੀਕੇ ਨਾਲ ਤੁਹਾਨੂੰ ਜਿਹੜਾ ਹੈ ਫਾਇਦਾ ਚੱਕਣਾ ਚਾਹੀਦਾ।
ਇੱਕ ਭੰਬਲ ਪੂਸਾ ਹਮੇਸ਼ਾ ਲੋਕਾਂ ਦੇ ਵਿੱਚ ਬਣਿਆ ਰਹਿੰਦਾ ਹੈ ਕਿ ਨਰਾਤੇ 9 ਦਿਨ ਦੇ ਨੇ, ਨਰਾਤੇ 10 ਦਿਨ ਦੇ। ਐਤਕੀ ਫਿਰ ਉਹ ਚੀਜ਼ ਆ ਗਈ ਕਿ 10 ਦਿਨ ਦੇ ਨਰਾਤੇ, ਪਰ ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਦਾ ਕਹਿਣਾ ਹਮੇਸ਼ਾ ਇਹ ਹੁੰਦਾ ਹੈ ਕਿ ਜੋ 9 ਦਿਨ ਦੇ ਨਰਾਤੇ ਨੇ ਉਹ ਨਰਾਤੇ ਸ਼ੁਭ ਹੁੰਦੇ ਨੇ। ਤੇ ਇਸ ਦੇ ਪਿੱਛੇ ਦਾ ਕਾਰਨ ਕੀ ਹੈ ਕਿ ਇਹ ਜਿਹੜਾ ਲੋਕਾਂ ਦੇ ਵਿੱਚ ਹਮੇਸ਼ਾ ਕਿਉਂ ਕਨਫਿਊਜ਼ਨ ਕ੍ਰੀਏਟ ਹੁੰਦੀ?
ਦੇਖੋ, ਇੱਕ ਨਾ ਇਹਦੇ ਪਿੱਛੇ ਇੱਕ ਸਾਇੰਟੀਫਿਕ ਕਾਰਨ ਵੀ ਹੈ। ਸਮਟਾਈਮਸ ਕਈ ਵਾਰ ਕੀ ਹੁੰਦਾ ਜੀ, ਤੁਸੀਂ ਦੇਖਿਆ ਹੋਏਗਾ ਕਈ ਵਾਰ ਨਾ ਅਮਾਵਸ ਲੱਗ ਰਹੀ ਹੁੰਦੀ ਹੈ ਰਾਤ ਨੂੰ 9 ਵਜੇ ਔਰ ਉਹ ਅਗਲੇ ਦਿਨ ਵੀ ਕੰਟੀਨਿਊ ਚੱਲਦੀ ਹੈ। ਮੰਨ ਲਓ 22 ਤਰੀਕ ਨੂੰ ਅਮਾਵਸ ਹੈ, ਮੰਨ ਲਓ ਐਗਜ਼ਾਮਪਲ ਲੈ ਲੈਂਦੇ ਆਪਾਂ ਇੱਕ, ਤੇ ਉਹ ਰਾਤ ਨੂੰ 9 ਵਜੇ ਲੱਗਣੀ ਹੈ। ਹੁਣ ਅਮਾਵਸ ਲੱਗਣੀ 9 ਨੂੰ ਹੈ ਰਾਤ ਨੂੰ, ਲੇਕਿਨ ਉਹਦਾ ਜਿਹੜਾ ਅਸਰ ਰਹੇਗਾ ਉਹ ਅਗਲੇ ਦਿਨ 23 ਤਰੀਕ ਨੂੰ ਵੀ ਰਹਿਣਾ ਹੈ। ਤਾਂ ਜੋ ਟੈਨਿਓਰ ਹੈ 24 ਘੰਟੇ ਵਾਲਾ, ਉਹ 'ਚੋਂ 24 ਘੰਟੇ ਤੋਂ 3 ਘੰਟੇ ਆਪਾਂ ਪਹਿਲੇ ਸਟਾਰਟ ਕਰ ਲਿਆ। ਨਵਰਾਤਰਾ ਦੇ ਵਿੱਚ ਸੇਮ ਸੀਨ ਹੈ। ਜਦੋਂ ਕੋਈ ਇਹੋ ਜਿਹੀ ਕਨਫਿਊਜ਼ਨ ਖੜੀ ਹੁੰਦੀ ਹੈ, ਦਿਨਾਂ ਦਾ ਹੇਰ ਫੇਰ ਸ਼ੁਰੂ ਹੁੰਦਾ ਹੈ ਕਿ ਯੋਗ ਕਿੰਨੇ ਵਜੇ ਲੱਗ ਰਿਹਾ। ਮੰਨ ਲਓ ਰਾਤ ਨੂੰ 10 ਵਜੇ ਯੋਗ ਲੱਗ ਰਿਹਾ, ਤੇ ਉਹ 2 ਘੰਟੇ ਦਾ ਜਿਹੜਾ ਡੇਟ ਹੈਗੀ ਆ ਉਹ ਵੀ ਤੁਹਾਨੂੰ ਪਹਿਲੇ ਡੇਟ ਕੰਸੀਡਰ ਹੋਏਗੀ। 12 ਵਜੇ ਸਪੋਜ਼ ਕਰੋ 12 ਤਰੀਕ ਹੈ ਤੇ 12 ਕੰਸੀਡਰ ਹੋਏਗੀ, 12 ਵੀ ਕੰਸੀਡਰ ਹੋਏਗੀ, 13 ਵੀ ਕੰਸੀਡਰ ਹੋਏਗੀ। ਇਹ ਕਨਫਿਊਜ਼ਨ ਬਣ ਜਾਂਦਾ ਹੈ ਕਿ 12 ਨੂੰ ਸ਼ੁਰੂ ਹੋ ਰਹੇ ਨੇ, ਅਗਲੇ 10 ਦਿਨ ਤੱਕ ਚੱਲਣੇ ਆ ਕਿ 9 ਤਰੀਕ ਤੱਕ ਚੱਲਣੇ ਆ। ਇਹ ਕਨਫਿਊਜ਼ਨ ਹਮੇਸ਼ਾ ਖੜੀ ਰਹਿੰਦੀ ਹੈ। ਪਰ ਨਵਰਾਤਰੇ ਹਮੇਸ਼ਾ, ਕਿਉਂਕਿ 9 ਦਾ ਹੀ ਇੰਪੋਰਟੈਂਸ ਹੈ, 9 ਗ੍ਰਹਿ ਨੇ, 9 ਰਾਸ਼ੀਆਂ ਨੇ, 9 ਰਤਨ ਮਸ਼ਹੂਰ ਨੇ, ਔਰ ਇਹ 9 ਕਰਕੇ ਹੀ 9 ਦਿਨ ਔਰ ਰਾਤਾਂ ਜਿਹੜੀਆਂ ਉਹ ਇੰਪੋਰਟੈਂਟ ਹੋ ਜਾਂਦੀਆਂ। 10ਵੇਂ ਦਿਨ ਤੇ ਵੱਧ ਹੋ ਗਿਆ ਸੀਗਾ ਮਹਿਸ਼ਾਸੁਰ ਦਾ, ਤੇ 10ਵੇਂ ਦਿਨ ਜਿਹੜਾ ਅਸੀਂ ਵਿਜੇਦਸ਼ਮੀ ਦੇ ਤੌਰ ਤੇ ਰਾਵਣ ਨੂੰ ਜਲਾ ਕੇ ਅਸੀਂ ਮਨਾਉਂਦੇ ਹਾਂ। ਤੇ ਨਵਰਾਤਰੇ ਆਪਾਂ 9 ਦੇ ਤਰੀਕੇ ਨਾਲ ਹੀ ਮਨਾਵਾਂਗੇ ਜੀ।
ਤੇ ਨੌਵੀਂ ਤੇ ਅਸ਼ਟਮੀ, ਕਈ ਲੋਕ ਨੌਵੀਂ ਪੂਜਦੇ ਨੇ, ਕਈ ਲੋਕ ਅਸ਼ਟਮੀ ਪੂਜਦੇ ਨੇ, ਪਰ ਕਿਹੜੀ ਜਿਹੜੀ ਆਪਾਂ ਜੇ ਅਸ਼ਟਮੀ ਪੂਜੀਏ ਉਹ ਜ਼ਿਆਦਾ ਲਾਭ ਸਾਨੂੰ ਦੇਵੇਗੀ ਕਿ ਜੇ ਨੌਵੀਂ ਪੂਜੀਏ ਉਹ ਜ਼ਿਆਦਾ ਲਾਭ ਦੇਵੇਗੀ?
ਦੇਖੋ, ਇਹਨਾਂ ਦੋਨਾਂ ਦੇ ਵਿੱਚ ਹੀ ਲਾਭ ਹੈਗਾ ਜੀ। ਕਈ ਵਾਰ ਨਾ ਕਿਸੇ ਫੈਮਿਲੀ ਵਿੱਚ ਨਾ ਰਿਚੁਅਲ ਚੱਲਦਾ ਆ ਰਿਹਾ ਹੁੰਦਾ, ਠੀਕ ਹੈ, ਇਹ ਨਾ ਬੜਾ ਪਰਸਨਲ ਟੂ ਪਰਸਨਲ ਹੋ ਜਾਂਦਾ, ਪਰਸਨ ਟੂ ਪਰਸਨ ਹੋ ਜਾਂਦਾ ਹੈ। ਕਈ ਵਾਰ ਨਾ ਇੱਕ ਰਿਚੁਅਲ ਚੱਲਦਾ ਆ ਰਿਹਾ ਹੁੰਦਾ ਕਿ ਅਸੀਂ ਨਾ ਅਸ਼ਟਮੀ ਨੂੰ ਅਸ਼ਟਮੀ ਦੇ ਤੋਂ 8ਵੇਂ ਦਿਨ ਪੂਜਦੇ ਹਾਂ, ਜਿਵੇਂ ਕੰਜਕ ਪੂਜਨ ਕਰਦੇ ਹਾਂ 8ਵੇਂ ਦਿਨ। ਕਈ ਲੋਕ ਨਵੀਂ ਦੇ ਅਕੋਰਡਿੰਗਲੀ ਚੱਲਦੇ ਨੇ। ਇਸ ਕਰਕੇ ਇਹ 'ਚ ਕੋਈ ਕੰਟਰੋਵਰਸੀ ਨਹੀਂ ਹੈਗੀ ਹੈ, ਇਹ 'ਚ ਕੋਈ ਡਿਬੇਟ ਨਹੀਂ ਹੈ, ਕੋਈ ਕਨਫਿਊਜ਼ਨ ਨਹੀਂ ਹੈ। ਜਿਸ ਤਰ੍ਹਾਂ ਰਿਚੁਅਲ ਚੱਲਦਾ ਆ ਰਿਹਾ, ਕਈ ਲੋਕ ਅਸ਼ਟਮੀ 'ਚ ਕਰਦੇ ਆ, ਕਈ ਲੋਕ ਨੌਵੀਂ 'ਚ ਕਰਦੇ ਆ। ਆਪਣੀ ਸਹੂਲਤ ਦੇ ਹਿਸਾਬ ਨਾਲ ਦੋਨਾਂ ਦਿਨਾਂ ਨੂੰ ਆਪਾਂ ਕੰਸੀਡਰ ਕਰ ਸਕਦੇ ਹਾਂ। ਇਹ 'ਚ ਕੋਈ ਵੀ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਦੂਸਰੀ ਗੱਲ, ਲੋਕੀ ਕਈ ਜਿਹੜੇ ਜੌਬ ਕਰਦੇ, ਨੌਕਰੀਆਂ ਕਰਦੇ ਨੇ, ਹਨਾ, ਉਹਨਾਂ ਵਾਸਤੇ ਵੀ ਕਈ ਵਾਰੀ ਸਮੱਸਿਆ ਖੜੀ ਹੋ ਜਾਂਦੀ ਹੈ। ਉਸ ਅਕੋਰਡਿੰਗਲੀ ਅਗਰ ਤੁਸੀਂ ਸੈੱਟ ਕਰਨਾ ਚਾਹੋ 8ਵੀਂ ਜਾਂ 9ਵੀਂ, ਤੁਸੀਂ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹੋ। ਇਹ 'ਚ ਕੋਈ ਵੀ ਵਹਿਮ ਜਾਂ ਕਨਫਿਊਜ਼ਨ ਵਾਲੀ ਜਾਂ ਕੋਈ ਵੀ ਡਰ ਵਾਲੀ ਗੱਲ ਨਹੀਂ ਹੈ ਜੀ।
ਤਾਂ ਲੋਕ ਜਿਹੜੇ ਲੋਕਾਂ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਨਰਾਤੇ ਰੱਖੇ ਜਾਂਦੇ ਨੇ, ਕਿਹਾ ਜਾਂਦਾ ਹੈ ਕਿ ਜਿਹੜਾ ਨਮਕ ਹੈ ਉਹ ਸਿਰਫ ਦਿਨ ਦੇ ਵਿੱਚ ਇੱਕ ਵਾਰ ਖਾਣਾ ਹੈ, ਪਰ ਅੱਜ ਦਾ ਜਿਹੜਾ ਸਮਾਂ ਹੈ, ਸਾਰੇ ਵਰਕਿੰਗ ਨੇ, ਕੰਮਾਂ ਕਾਰਾਂ 'ਤੇ ਜਾਣਾ ਹੈ, ਤੇ ਇੱਕ ਚਿਪਸ ਦੇ ਪੈਕੇਟ ਜਿਹੜੇ ਬਾਜ਼ਾਰਾਂ ਦੇ ਵਿੱਚ ਵਿਕਣ ਲੱਗ ਗਏ ਨੇ, ਜਿਹੜੇ ਚਿਪਸ ਦੇ ਪੈਕੇਟ ਉਹ ਲੋਕ ਮਤਲਬ ਹਰ ਟਾਈਮ ਉਸ ਨੂੰ ਖਾਂਦੇ ਰਹਿੰਦੇ ਨੇ। ਕਹਿਣਾ ਪਰ ਇਹ ਹੁੰਦਾ ਹੈ ਕਿ ਉਸ ਦੇ ਵਿੱਚ ਕਿਹੜਾ ਕੋਈ ਅੰਨ ਹੈ, ਪਰ ਉਹ ਖਾਣਾ ਤੇ ਇਹ ਚੀਜ਼ ਠੀਕ ਹੈ ਤੁਹਾਡੇ ਅਕੋਰਡਿੰਗ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਨਸਾਨ ਨੇ ਨਾ ਆਪਣੇ ਅਕੋਰਡਿੰਗਲੀ ਆਪਣੇ ਹਿਸਾਬ ਨਾਲ ਸਹੂਲਤਾਂ ਸੈੱਟ ਕਰ ਲਈਆਂ, ਔਰ ਇਤਿਹਾਸ ਤੇ ਜਿਹੜਾ ਸ਼ਾਸਤਰ ਕੀ ਕਹਿੰਦਾ ਹੈ, ਉਹ ਕਹਿੰਦਾ ਕਿ ਨਮਕ ਨਹੀਂ ਖਾਣਾ ਤਾਂ ਮਤਲਬ ਨਹੀਂ ਖਾਣਾ। ਹੁਣ ਜਦੋਂ ਅਸੀਂ ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ, ਅੱਜ ਤੋਂ 40-50 ਸਾਲ ਪਿੱਛੇ ਚਲੇ ਜਾਈਏ, ਜਿਹੜੇ ਲੋਕ ਸੀਗੇ ਉਹਨਾਂ ਦੀ ਉਮਰਾਂ ਤੁਸੀਂ ਦੇਖੋਗੇ, ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਲਾਈਫ ਸਟਾਈਲ, 100-100 ਸਾਲ ਦੀ ਉਮਰ ਹੋ ਕੇ ਵੀ ਉਹ ਉਹਨਾਂ ਦੇ ਉਹ ਜੱਗੇ ਨੇ, ਸਾਡੇ ਜਿਹੜੇ ਬਜ਼ੁਰਗ ਨੇ। ਜੇ ਅੱਜ ਤੋਂ 50 ਸਾਲ, 60 ਸਾਲ, 70 ਸਾਲ ਪਿੱਛੇ ਚਲੇ ਜਾਈਏ ਤੇ ਉਹਨਾਂ ਦੀ ਉਮਰਾਂ, ਉਹਨਾਂ ਦਾ ਖਾਲਸ ਖਾਣਾ ਪੀਣਾ ਸੀਗਾ ਤੇ ਉਮਰਾਂ ਅੱਛੀਆਂ ਸੀਗੀਆਂ। ਅੱਜ ਸਾਡਾ ਖਾਣਾ ਪੀਣਾ ਬੜਾ ਖਾਲਸ ਨਹੀਂ ਰਹਿ ਗਿਆ, ਸਾਡੇ ਖਾਣੇ ਪੀਣੇ 'ਚ ਮਿਲਾਵਟ ਹੈਗੀ ਹੈ। ਸਾਡੀਆਂ ਉਮਰਾਂ ਰਹਿ ਗਈਆਂ ਐਵਰੇਜ 60 ਸਾਲ।
ਤੇ ਉਹਦੇ ਅਕੋਰਡਿੰਗਲੀ ਇਨਸਾਨ ਨੇ, ਮੈਂ ਜਿਵੇਂ ਕਿਹਾ ਕਿ ਸਹੂਲਤਾਂ ਦੇ ਅਕੋਰਡਿੰਗਲੀ ਹਰ ਚੀਜ਼ ਸੈੱਟ ਕਰ ਲਈ ਹੈ ਕਿ ਨਮਕ ਖਾ ਸਕਦੇ ਹਾਂ, ਨਹੀਂ ਖਾ ਸਕਦੇ ਹਾਂ, ਬਾਜ਼ਾਰੋਂ ਕੋਈ ਚੀਜ਼ਾਂ ਆਉਂਦੀਆਂ, ਚਿਪਸ ਆਉਂਦੇ ਆ, ਉਹਨੂੰ ਅਸੀਂ ਆਪਣੇ ਹਿਸਾਬ ਨਾਲ ਢਾਲਿਆ। ਬਟ ਜੇਕਰ ਮੈਂ ਪਿਓਰਲੀ ਅਗਰ ਨਵਰਾਤਰਿਆਂ ਦੀ ਗੱਲ ਕਰਾਂ ਤੇ ਇਹ ਬਿਨਾਂ ਨਮਕ ਤੋਂ ਹੀ ਕੀਤੇ ਜਾਂਦੇ ਨੇ, ਨਮਕ ਦਾ ਵਿੱਚ ਕੋਈ ਵੀ ਇਨਟੇਕ ਨਹੀਂ ਹੁੰਦਾ। ਪਲੱਸ ਕਿਉਂਕਿ ਅੱਜ ਕੱਲ੍ਹ ਸਿਹਤਾਂ ਵੀ ਉਹੋ ਜਿਹੀਆਂ ਨੇ, ਸਰੀਰ ਵੀ ਉਹੋ ਜਿਹੇ ਨੇ ਜਿਹੜੇ ਕਿ ਥੋੜ੍ਹਾ ਬਹੁਤ ਅਗਰ ਨਾ ਤੁਸੀਂ 4 ਘੰਟੇ ਕੁਛ ਨਾ ਖਾਓ ਤੇ ਬਸ ਉਸ ਤੋਂ ਬਾਅਦ ਸਰੀਰ ਫੇਡ ਹੋ ਜਾਂਦਾ। ਤੇ ਅਕੋਰਡਿੰਗਲੀ ਆਪਣੇ ਸਰੀਰ ਤੋਂ ਸਰੀਰ ਅਕੋਰਡਿੰਗਲੀ ਤੁਸੀਂ ਜਿਹੜੇ ਨਮਕ ਤੋਂ ਬਗੈਰ ਵਾਲੀ ਚੀਜ਼ਾਂ ਜਿਹੜੀਆਂ ਮਿਲਦੀਆਂ ਮਾਰਕੀਟ, ਤੁਸੀਂ ਲੈ ਸਕਦੇ ਹੋ।
ਨਰਾਤਿਆਂ ਦੇ ਵਿੱਚ ਕਿਹੜਾ ਜਾਪ ਅਜਿਹਾ ਹੈ ਕਿ ਜਿਹੜਾ ਬੰਦਾ ਕਰੇ ਤੇ ਉਹ ਬਹੁਤ ਸ਼ੁਭ ਰਹੇਗਾ?
ਦੇਖੋ, ਨਵਰਾਤਰੇ ਦੇ ਉੱਤੇ ਮਾਂ ਭਗਵਤੀ ਦੀ ਆਰਾਧਨਾ ਔਰ ਮਾਂ ਭਗਵਤੀ ਦੇ ਜਿਹੜੇ ਕੁਝ ਮੂਲ ਮੰਤਰ ਹੈਗੇ ਨੇ, ਉਹ ਆਪਾਂ ਨੂੰ ਕਰਨੇ ਚਾਹੀਦੇ ਨੇ। ਸਕਰੀਨ ਤੇ ਮੈਂ ਚਲਵਾ ਵੀ ਦਵਾਂਗਾ ਕਿ ਇਸ ਮੰਤਰ ਨੂੰ ਤੁਸੀਂ ਰਿਸਾਈਟ ਕਰ ਸਕਦੇ ਹੋ ਵਾਈਲ ਪੂਜਾ ਤੁਸੀਂ ਕਰਦੇ ਹੋ। ਨਹੀਂ ਤੇ ਓਮ ਨਮੋ ਭਗਵਤੇ ਵਾਸੁਦੇਵਾਏ ਤੇ ਹਰ ਜਗ੍ਹਾ ਹੀ ਫਿੱਟ ਹੋ ਜਾਂਦਾ ਜੀ, ਵੈਸ਼ਨੋ ਦੇਵੀ ਦਾ ਹੈਗਾ, ਹਰ ਜਗ੍ਹਾ ਫਿੱਟ ਹੋ ਜਾਂਦਾ।
ਆਪਣੇ ਸੁੱਖ ਜੀਵਨ ਦੇ ਵਿੱਚ ਸੁੱਖ ਸ਼ਾਂਤੀ ਦੇ ਲਈ ਇਨਸਾਨ ਕਿਹੜਾ ਜਿਹੜਾ ਕਿ ਵਿਸ਼ੇਸ਼ ਚੀਜ਼ ਨਰਾਤਿਆਂ ਦੇ ਵਿੱਚ ਅਜਿਹੀ ਕਰੇ ਕਿ ਜੀਵਨ ਦੇ ਵਿੱਚ ਸੁੱਖ ਸ਼ਾਂਤੀ ਬਣੇ?
ਦੇਖੋ, ਇਹ ਨਾ ਦਿਨ ਬਹੁਤ ਖਾਸ ਨੇ ਔਰ ਬੜੇ ਪਵਿੱਤਰ ਨੇ। ਹੁਣ ਲੋਕਾਂ ਦੇ ਵਿੱਚ ਖਾਣ ਪੀਣ ਦਾ, ਲੋਕਾਂ ਦੇ ਘਰਾਂ ਅੰਦਰ ਖਾਣ ਪੀਣ ਦਾ ਸਿਸਟਮ ਵੀ ਉਹੋ ਜਿਹਾ ਹੋ ਗਿਆ, ਵੈਜ ਨਾਨ ਵੈਜ ਸਭ ਚੱਲਦਾ ਘਰਾਂ ਦੇ ਅੰਦਰ। ਇਹ ਉਹ ਦਿਨ ਨੇ ਖਾਸ ਜਿਹਦੇ ਵਿੱਚ ਬਿਲਕੁਲ ਪਿਓਰ ਹੋਣਾ ਚਾਹੀਦਾ ਤੁਹਾਨੂੰ, ਕੋਈ ਖਾਣਾ ਪੀਣਾ ਨਾਨ ਵੈਜ ਨਹੀਂ ਹੋਣਾ ਚਾਹੀਦਾ, ਅਲਕੋਹਲ ਬਿਲਕੁਲ ਟੱਚ ਨਹੀਂ ਕਰਨੀ ਚਾਹੀਦੀ, ਬਿਲਕੁਲ ਸ਼ੁੱਧ ਰਹਿਣਾ ਚਾਹੀਦਾ। ਈਵਨ ਕਿ ਇਤਿਹਾਸ ਤੇ ਸ਼ਾਸਤਰ ਤੇ ਇਹ ਵੀ ਕਹਿੰਦਾ ਕਿ ਤੁਸੀਂ ਵਾਲ ਦੀ ਸ਼ੇਵ ਜਾਂ ਕਟਿੰਗ ਵੀ ਨਾ ਕਰਾਓ, ਇਸ ਤੋਂ ਵੀ ਤੁਸੀਂ ਪਰਹੇਜ਼ ਕਰੋ ਔਰ ਕਰਨਾ ਵੀ ਚਾਹੀਦਾ, ਖਾਸ ਕਰ ਜਿਨ੍ਹਾਂ ਨੇ ਵਰਤ ਰੱਖਣਾ ਉਹਨਾਂ ਨੂੰ ਤਾਂ ਕਰਨਾ ਹੀ ਚਾਹੀਦਾ। ਰਹੀ ਗੱਲ ਖਾਣ ਪੀਣ ਦੀ, ਤੇ ਬਹੁਤ ਹੀ ਲਾਈਟ ਫੂਡ ਇਸ ਦੇ ਵਿੱਚ ਖਾਣਾ ਚਾਹੀਦਾ ਆਪਾਂ ਨੂੰ। ਉਹਦੇ ਪਿੱਛੇ ਇੱਕ ਸਾਇੰਟੀਫਿਕ ਰੀਜ਼ਨ ਵੀ ਹੈ। ਸਾਇੰਟੀਫਿਕ ਰੀਜ਼ਨ ਇਹ ਹੈ ਕਿ ਸਾਇੰਸ ਕਹਿੰਦੀ ਹੈ, ਵਿਗਿਆਨ ਕਹਿੰਦਾ ਹੈ ਕਿ ਇਹ ਇੱਕ ਬਦਲਦੀ ਹੋਈ ਰਿਤੂ ਹੈ, ਗਰਮੀ ਤੋਂ ਬਾਰਿਸ਼ਾਂ, ਬਾਰਿਸ਼ਾਂ ਤੋਂ ਸਰਦੀ, ਇਹ ਉਹ ਵਾਲਾ ਟਾਈਮ, ਟ੍ਰਾਂਜ਼ਿਟ ਟਾਈਮ ਹੈ ਜਿਸ ਕਰਕੇ ਸਰੀਰ ਨੂੰ ਜ਼ਿਆਦਾ ਖਾਣਾ, ਜ਼ਿਆਦਾ ਆਹਾਰ ਖਰਾਬ ਕਰ ਸਕਦਾ ਹੈ, ਕਿਉਂਕਿ ਚੇਂਜਿੰਗ ਵੈਦਰ ਹੈਗਾ। ਇਸ ਟਾਈਮ ਤੇ ਅਕੋਰਡਿੰਗ ਟੂ ਸਾਇੰਸ ਵੀ ਬਹੁਤ ਲਾਈਟ ਫੂਡ ਖਾਣਾ ਚਾਹੀਦਾ ਹੈ, ਘੱਟ ਫੂਡ ਖਾਣਾ ਚਾਹੀਦਾ ਹੈ। ਨਮਕ ਇਨਟੇਕ, ਚੀਨੀ ਤੇ ਖੈਰ ਖਾਣੀ ਨਹੀਂ ਚਾਹੀਦੀ, ਬਹੁਤ ਘੱਟ ਦੇ ਬਰਾਬਰ ਹੀ ਹੋਣੀ ਚਾਹੀਦੀ ਹੈ। ਨਮਕ ਇਨਟੇਕ ਬਹੁਤ ਘੱਟ ਹੋਣਾ ਚਾਹੀਦਾ ਔਰ ਤੁਹਾਡੇ ਪੇਟ ਨੂੰ ਜਿੰਨਾ ਤੁਸੀਂ ਲਾਈਟ ਰੱਖੋਗੇ ਉਨਾ ਹੀ ਵਧੀਆ ਤੁਹਾਡਾ ਰਹੇਗਾ ਸਾਇੰਟੀਫਿਕਲੀ ਵੀ, ਔਰ ਅਗਰ ਅਸੀਂ ਨਰਾਤੇ ਦੇ ਤੌਰ ਤੇ ਵੀ ਦੇਖੀਏ ਤੇ ਘੱਟ ਤੋਂ ਘੱਟ ਖਾਣਾ ਇਸ ਟਾਈਮ ਤੇ ਆਪਾਂ ਖਾਣਾ ਚਾਹੀਦਾ।
ਨਵਰਾਤਰਿਆਂ ਦੇ ਵਿੱਚ ਜਦੋਂ ਕੰਜਕਾਂ ਪੂਜੀਆਂ ਜਾਂਦੀਆਂ ਨੇ, ਜਿੰਨੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਸੁਣਦੇ ਆ ਰਹੇ ਹਾਂ, ਤਾਂ ਪੂਰੀਆਂ ਛੋਲੇ ਜਿਹੜੇ ਨੇ ਉਹ ਜ਼ਰੂਰ ਬਣਾਏ ਜਾਂਦੇ ਨੇ। ਇਸ ਦੇ ਪਿੱਛੇ ਦਾ ਕਾਰਨ ਕਿਉਂ ਹੈ ਕਿ ਪੂਰੀਆਂ ਛੋਲਿਆਂ ਨੂੰ ਹੀ ਕਿਉਂ ਇੰਨੀ ਮਹੱਤਤਾ ਦਿੱਤੀ ਜਾਂਦੀ ਹੈ? ਕੋਈ ਹੋਰ ਚੀਜ਼ ਜਦੋਂ ਕੰਜਕਾਂ ਪੂਜੀਆਂ ਜਾਂਦੀਆਂ ਨੇ, ਉਹ ਹੋਰ ਚੀਜ਼ ਕਿਉਂ ਨਹੀਂ ਬਣਦੀ?
ਦੇਖੋ, ਜਿਹੜੀ ਸੂਜੀ ਹੈ ਨਾ, ਸੂਜੀ ਜਿਹੜੀ ਅਸੀਂ ਹਲਵੇ ਦੇ ਤੌਰ ਤੇ ਬਣਾਉਂਦੇ ਹਾਂ ਜੀ, ਇਹ ਸੂਜੀ ਬੜੀ ਪਵਿੱਤਰ ਮੰਨੀ ਗਈ ਹੈ ਜੀ, ਔਰ ਪ੍ਰਸ਼ਾਦ ਹਮੇਸ਼ਾ ਪਵਿੱਤਰ ਚੀਜ਼ਾਂ ਨਾਲ ਹੀ ਬਣਦਾ ਔਰ ਉਹਦੇ ਅੰਦਰ ਕੁਝ ਡਰਾਈ ਫਰੂਟ ਪੈਂਦੇ ਆ ਜਿਹੜੇ ਕਿ ਸਾਡੇ ਐਸਟ੍ਰੋਲੋਜੀਕਲੀ ਅਸੀਂ ਸ਼ਨੀ ਸਮਝਦੇ ਹਾਂ। ਤੇ ਥੋੜ੍ਹਾ ਜਿਹਾ ਡਰਾਈ ਫਰੂਟ ਯੂਜ਼ ਕਰਕੇ ਤੁਸੀਂ ਸ਼ੁੱਧ ਪਾਣੀ ਲੈ ਕੇ, ਸੂਜੀ ਲੈ ਕੇ, ਦੇਸੀ ਘਿਓ, ਗਾਂ ਦੇ ਦੇਸੀ ਘਿਓ ਲੈ ਕੇ ਉਹਦਾ ਪ੍ਰਸ਼ਾਦ ਤੁਸੀਂ ਬਣਾਓ। ਇਹ ਇਸ ਕਰਕੇ ਹੈ ਕਿਉਂਕਿ ਸ਼ੁੱਧਤਾ ਹੈਗੀ ਇਹਦੇ ਵਿੱਚ। ਜਿਹੜੇ ਚਨੇ ਦੇ ਛੋਲਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹਨੂੰ ਅਸੀਂ ਪੰਜਾਬੀ 'ਚ ਪੰਘੂਰ ਵੀ ਕਹਿੰਦੇ ਆ, ਪੰਘੂਰ ਇਜ਼ ਸਾਡਾ ਜਿਹੜਾ ਹੈਗਾ ਜੀ ਸ਼ਨੀ, ਜਿਹਨੂੰ ਅਸੀਂ ਚਣੇ ਨਾਲ ਜੋੜਦਾ ਸ਼ਨੀ, ਜਦੋਂ ਤੁਸੀਂ ਇਹ ਬਣਾ ਕੇ ਆਪਣੇ ਹੱਥੀਂ ਡਿਸਟ੍ਰੀਬਿਊਟ ਕਰਦੇ ਹੋ ਤੇ ਕਿਉਂਕਿ ਸ਼ਨੀ ਦੇ ਕੋਲ ਨਾ ਦੁੱਖ, ਦਲਿੱਦਰ, ਤਕਲੀਫਾਂ ਦਾ ਡਿਪਾਰਟਮੈਂਟ ਹੈ। ਜਦੋਂ ਤੁਸੀਂ ਉਹ ਬਣਾ ਕੇ ਆਪਣੇ ਪ੍ਰਸ਼ਾਦ ਦੇ ਤੌਰ ਤੇ ਵੰਡਦੇ ਹੋ ਤੇ ਮੰਨਿਆ ਜਾਂਦਾ ਹੈ ਕਿ ਤੁਹਾਡੇ ਦੁੱਖ, ਤਕਲੀਫ, ਦਲਿੱਦਰ ਜੋ ਤੁਹਾਡੇ ਘਰ ਦੇ ਅੰਦਰ ਪ੍ਰੋਬਲਮ ਚੱਲ ਰਹੀਆਂ, ਉਹ ਸੋਲਵ ਹੁੰਦੀਆਂ। ਇਹ ਨਹੀਂ ਹੈ ਕਿ ਤੁਸੀਂ ਜਿਹਨੂੰ ਖਵਾ ਰਹੇ ਹੋ ਉਹਨੂੰ ਨੁਕਸਾਨ ਹੈ, ਨਹੀਂ, ਉਹ ਪ੍ਰਸ਼ਾਦ ਬਣ ਚੁੱਕਿਆ ਹੈ, ਲੇਕਿਨ ਪ੍ਰਸ਼ਾਦ ਦੇ ਤੌਰ ਦੇ ਉੱਤੇ ਤੁਸੀਂ ਆਪਣੀ ਪ੍ਰੋਬਲਮ ਜਿਹੜੀਆਂ ਉਹ ਸੋਲਵ ਕਰ ਰਹੇ ਹੋ। ਸੋ ਇਸ ਕਰਕੇ ਸ਼ੁੱਧਤਾ ਦੇ ਨੂੰ ਧਿਆਨ ਤੇ ਰੱਖਦੇ ਹੋਏ ਹਲਵੇ ਦਾ ਪ੍ਰਸ਼ਾਦ ਤੇ ਨਾਲ ਚਨਾ, ਯਾਨੀ ਕਿ ਤੁਹਾਡੇ ਪੰਗੂਰ ਛੋਲੇ, ਇਹ ਵਿੱਚ ਬਣਾ ਕੇ ਬੱਚਿਆਂ ਨੂੰ ਵੰਡੇ ਜਾਂਦੇ ਨੇ ਜੀ।
ਹੋਰ ਕੋਈ ਜਾਣਕਾਰੀ ਨਵਰਾਤਿਆਂ ਨੂੰ ਲੈ ਕੇ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਜੇਕਰ ਸਾਂਝੀ ਕਰਨਾ ਚਾਹੋ?
ਜੀ, ਬਹੁਤ ਲਾਲ ਕਿਤਾਬ ਵਾਲੇ ਕਹਿੰਦੇ ਆ ਕਿ ਘਰ 'ਚ ਜੋਤ ਨਹੀਂ ਜਗਾਉਣੀ ਚਾਹੀਦੀ। ਲਾਲ ਕਿਤਾਬ ਵਾਲਿਆਂ ਦਾ ਕਹਿਣਾ ਹੈ ਕਿ ਘਰ 'ਚ ਜੋਤ ਨਹੀਂ ਜਗਾਉਣੀ ਚਾਹੀਦੀ, ਲੇਕਿਨ ਵੈਦਿਕ ਕੀ ਕਹਿੰਦਾ ਹੈ ਕਿ ਜੋਤ ਤੋਂ ਬਗੈਰ ਤਾਂ ਗੁਜ਼ਾਰਾ ਹੀ ਹੈ ਨਹੀਂ ਗਾ। ਇਹ ਇੱਕ ਐਸਾ ਸਮਾਂ ਹੈ ਜਦੋਂ ਤੁਸੀਂ ਅਖੰਡ ਜੋਤ ਆਪਣੇ ਘਰ 'ਚ ਪ੍ਰਜਵਲਿਤ ਕਰੋ। ਜਿਹੜਾ ਨਾਰੀਅਲ ਵਾਲਾ ਰੈਮੇਡੀ ਮੈਂ ਦੱਸਿਆ, ਉਹਦੇ ਨਾਲ ਤੁਸੀਂ ਕੰਮ ਹੋਰ ਕਰੋ। ਘਰ ਦੇ ਅੰਦਰ ਇੱਕ ਸ਼ੁੱਧ ਜਗ੍ਹਾ ਦੇ ਉੱਤੇ ਮਾਤਾ ਜੀ ਦੀ ਫੋਟੋ ਲਗਾ ਕੇ, ਮੂਰਤੀ ਲਗਾ ਕੇ, 10 ਇੰਚ ਦੀ ਮੂਰਤੀ ਰੱਖੋ, ਲਾਲ ਰੰਗ ਦੇ ਵਿੱਚ ਕੱਪੜੇ ਵਿੱਚ ਹੋਣ ਜ਼ਰੂਰ ਹੋਣ, ਤੇ ਉਸ ਦੇ ਅੱਗੇ ਇੱਕ ਸ਼ੁੱਧ ਦੇਸੀ ਘਿਓ ਦੀ, ਗਾਂ ਦੇ ਦੇਸੀ ਘਿਓ ਦੀ ਜੋਤ ਉਹਨਾਂ ਅੱਗੇ ਤੁਸੀਂ ਜਲਾਓ। ਪਲੱਸ ਆਪਣੀ ਮਨੋਕਾਮਨਾ ਜੋ ਤੁਸੀਂ ਕਹਿਣਾ ਚਾਹੁੰਦੇ ਹੋ, ਤੁਸੀਂ ਮੰਗਣਾ ਚਾਹੁੰਦੇ ਹੋ, ਉਹ ਮਾਤਾ ਜੀ ਦੇ ਅੱਗੇ ਰੱਖੋ, ਬੈਠ ਕੇ ਉਹਨਾਂ ਅੱਗੇ ਰੱਖੋ ਔਰ ਇਸ ਜੋਤ ਨੂੰ ਅਖੰਡ ਰੱਖੋ। ਜਿਸ ਦਿਨ ਨਰਾਤੇ ਸ਼ੁਰੂ ਹੁੰਦੇ ਆ, ਉਸ ਦਿਨ ਸਵੇਰੇ ਜੋਤ ਜਲ ਜਾਣੀ ਚਾਹੀਦੀ ਹੈ, ਤਾਂ ਟਿਲ 9 ਰਾਤਾਂ 9 ਦਿਨ ਇਹ ਜੋਤ ਜਲ ਕੇ ਰਹਿਣੀ ਚਾਹੀਦੀ ਹੈ। ਤੁਸੀਂ ਯਕੀਨ ਮੰਨਿਓ, ਜਦੋਂ ਤੁਸੀਂ ਕਰੋਗੇ ਤੁਹਾਡੇ ਘਰ ਦੇ ਵਿੱਚ ਇੱਕ ਤਾਂ ਪੋਜ਼ਿਟਿਵਿਟੀ ਬਹੁਤ ਰਹੇਗੀ, ਕਿਉਂਕਿ ਪੋਜ਼ਿਟਿਵਿਟੀ ਦੀ ਅੱਜ ਕੱਲ੍ਹ ਘਰਾਂ ਦੇ ਵਿੱਚ ਬਹੁਤ ਕਮੀ ਹੈ। ਪੋਜ਼ਿਟਿਵਿਟੀ ਬਹੁਤ ਰਹੇਗੀ। ਇੱਕ ਤੁਹਾਨੂੰ ਡਿਊਟੀ ਯਾਦ ਰਹੇਗੀ ਕਿ ਅਸੀਂ ਮਾਤਾ ਜੀ ਨੂੰ ਸਵੇਰੇ, ਦੁਪਹਿਰੇ, ਸ਼ਾਮ ਭੋਗ ਲਗਵਾਉਣਾ ਹੈ, ਕਿਉਂਕਿ ਭੋਗ ਵੀ ਤੁਹਾਡਾ 3 ਟਾਈਮ ਲੱਗੇਗਾ, ਤੇ ਭੋਗ ਲਗਵਾਉਣਾ ਤੇ ਨਾਲ ਅਸੀਂ ਜੋਤ ਵਿੱਚ ਦੇਸੀ ਘਿਓ ਪਾਉਣਾ। ਤੇ ਇਹ ਤੁਸੀਂ ਜਦੋਂ ਕਰੋਗੇ, ਘਰ ਦੇ ਅੰਦਰ ਬੜਾ ਸ਼ੁੱਧ ਵਾਤਾਵਰਨ ਮਿਲੇਗਾ, ਬੜਾ ਹੀ ਪੋਜ਼ਿਟਿਵ ਮਾਹੌਲ ਮਿਲੇਗਾ ਔਰ ਤੁਹਾਨੂੰ ਬੜਾ ਹਾਰਮਲੈਸ ਜਿਹਾ ਇੱਕ ਸੀਨ ਘਰ ਦੇ ਅੰਦਰ ਆਪਣੇ ਦੇਖਣ ਨੂੰ ਮਿਲੇਗਾ।
ਇੱਕ ਚੀਜ਼ ਹੋਰ ਕਹੀ ਜਾਂਦੀ ਹੈ ਕਿ ਘਰ ਦੇ ਵਿੱਚ ਜਦੋਂ ਅਖੰਡ ਜੋਤ ਚੱਲ ਰਹੀ ਹੈ ਤਾਂ ਉਸ ਸਮੇਂ ਜਿਸ ਨੇ ਨਰਾਤੇ ਰੱਖੇ ਹੋਏ ਨੇ ਜਾਂ ਤਾਂ ਜੇਕਰ ਪੂਰੇ ਪਰਿਵਾਰ ਨੇ ਨਰਾਤੇ ਰੱਖੇ ਹੋਏ ਨੇ ਤਾਂ ਉਹ ਥੱਲੇ ਫਰਸ਼ ਤੇ ਪੈਣ, ਜਿਹੜਾ ਇੱਥੇ ਬੈੱਡ ਦੇ ਉੱਤੇ ਉਹ ਨਾ ਪੈਣ, ਲੱਕੜ ਦਾ ਹੁੰਦਾ ਹੈ ਬੈੱਡ, ਇਸ ਦੇ ਉੱਤੇ ਨਾ ਪੈਣ, ਤੇ ਇਸ ਦੇ ਪਿੱਛੇ ਦਾ ਕਾਰਨ ਕੀ ਹੈ?
ਦੇਖੋ, ਜਿਹੜਾ ਬੈੱਡ ਹੈਗਾ ਉਹ ਕਿਹੜੀ ਲੱਕੜੀ ਦਾ ਬਣਿਆ ਹੈ, ਕਿਉਂਕਿ ਸ਼ੁੱਧਤਾ ਹਰ ਲੱਕੜੀ 'ਚ ਨਹੀਂ ਹੁੰਦੀ। ਹਵਨ ਦੇ ਵਿੱਚ ਵੀ ਕੁਝ ਲੱਕੜੀਆਂ ਖਾਸ ਹੁੰਦੀਆਂ ਜਿਹਦੇ ਵਾਸਤੇ, ਜਿਹੜੀਆਂ ਹਵਨ ਦੇ ਵਾਸਤੇ ਯੂਜ਼ ਕੀਤੀਆਂ ਜਾਂਦੀਆਂ। ਅੰਬ ਦੀ ਲੱਕੜੀ, ਉਹਦੀ ਬੇਰ ਦੀ ਲੱਕੜੀ ਆਪਾਂ ਯੂਜ਼ ਕਰਦੇ ਹਾਂ ਹਵਨ ਦੇ ਵਿੱਚ। ਇਸ ਕਰਕੇ ਕਿਹੜੀ ਲੱਕੜੀ ਦਾ ਬੈੱਡ ਬਣਿਆ ਦਾ ਸਾਨੂੰ ਨਹੀਂ ਪਤਾ। ਸਾਨੂੰ ਨਹੀਂ ਪਤਾ ਹੋਣ ਕਰਕੇ ਜ਼ਮੀਨ ਤੇ ਲੇਟਣਾ, ਕਿਉਂਕਿ ਧਰਤੀ ਮਾਂ ਹਰ ਚੀਜ਼ ਐਕਸੈਪਟ ਕਰਦੀ ਹੈ। ਜਦੋਂ ਕੋਈ ਸ਼ੁੱਧ ਕੰਮ ਕਰ ਰਹੇ ਆਪਾਂ ਹੋਈਏ, ਆਪਾਂ ਨੂੰ ਜ਼ਮੀਨ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ ਔਰ ਜ਼ਮੀਨ ਤੇ ਹੀ ਲੇਟਣਾ ਚਾਹੀਦਾ ਹੈ, ਜ਼ਮੀਨ ਤੇ ਹੀ ਸੋਣਾ ਚਾਹੀਦਾ ਹੈ। ਈਵਨ ਖਾਣਾ ਵੀ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਜ਼ਮੀਨ ਤੇ ਬਹਿ ਕੇ ਖਾਣਾ ਚਾਹੀਦਾ ਹੈ। ਦੂਸਰੀ ਗੱਲ, ਜਦੋਂ ਤੁਸੀਂ ਜ਼ਮੀਨ ਤੇ ਲੇਟਦੇ ਹੋ, ਜ਼ਮੀਨ ਤੇ ਬੈਠ ਕੇ ਕੰਮ ਕਰਦੇ ਹੋ ਜਾਂ ਜ਼ਮੀਨ ਤੇ ਨਾਲ ਜੁੜੇ ਰਹਿੰਦੇ ਹੋ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਤੇ ਰਾਹੂ ਦਾ ਪ੍ਰਭਾਵ ਘਟਦਾ। ਔਰ ਰਾਹੂ ਦਾ ਪ੍ਰਭਾਵ ਖਰਾਬ ਹੋਵੇ ਤੇ ਜ਼ਿੰਦਗੀ ਤਹਿਸ ਨਹਿਸ ਹੋ ਜਾਂਦੀ ਹੈ, ਬਹੁਤ ਹੀ ਡਿਸਟਰਬ ਹੋ ਜਾਂਦੀ ਹੈ। ਜਦੋਂ ਤੁਸੀਂ ਬੈੱਡ ਦੇ ਉੱਤੇ ਪੈਂਦੇ ਹੋ ਜਾਂ ਤੁਸੀਂ ਬੈੱਡ ਤੇ ਸੌਂਦੇ ਹੋ ਇਹਨਾਂ ਦਿਨਾਂ ਦੇ ਵਿੱਚ, ਤੇ ਰਾਖਸ਼ੀ ਵਰਿੱਧੀ, ਦਿਮਾਗੀ ਰਾਖਸ਼ੀ ਵਰਿੱਧੀ ਬਹੁਤ ਐਕਟੀਵੇਟ ਰਹਿੰਦੀ ਹੈ। ਇਸ ਕਰਕੇ ਆਪਾਂ ਨੂੰ ਬੈੱਡ ਤੇ ਸੋਣਾ ਅਵੋਇਡ ਕਰਨਾ ਚਾਹੀਦਾ ਹੈ, ਆਪਾਂ ਨੂੰ ਜ਼ਮੀਨ ਤੇ ਸੋਣਾ ਚਾਹੀਦਾ ਇਹਨਾਂ ਦਿਨਾਂ ਵਿੱਚ। ਵਰਤ ਵਾਲੇ ਤੇ ਤੁਸੀਂ ਜਿਹੜੇ ਕਿਹਾ ਉਹ ਤੇ ਹੈਗੇ ਹੈਗੇ ਆ। ਜੇਕਰ ਵਰਤ ਨਹੀਂ ਵੀ ਰੱਖਿਆ, ਤੁਹਾਡੀ ਮਨੋਕਾਮਨਾ ਤੁਸੀਂ ਕੋਈ ਪੂਰੀ ਕਰਨਾ ਚਾਹੁੰਦੇ ਹੋ ਤੇ ਤਾਂ ਵੀ ਤੁਸੀਂ ਜ਼ਮੀਨ ਤੇ ਰਾਤ ਨੂੰ ਸੋਵੋ, ਨੀਚੇ ਇੱਕ ਬਿਸਤਰਾ ਵਿਛਾ ਕੇ ਜ਼ਮੀਨ ਤੇ ਸੋਵੋ। ਇਸ ਨਾਲ ਤੁਹਾਡੀ ਪਵਿੱਤਰਤਾ ਵੀ ਬਣੀ ਰਹੇਗੀ, ਪਲੱਸ ਤੁਹਾਡੇ ਨਾਲ ਮਾਤਾ ਜੀ ਦੀ ਆਸ਼ੀਰਵਾਦ ਤੇ ਕਿਰਪਾ ਵੀ ਜੁੜੀ ਰਹੇਗੀ।
ਖਾਣ ਪੀਣ ਨੂੰ ਲੈ ਕੇ ਜ਼ਰੂਰ ਦੱਸੋ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਇੱਕ ਸਵਾਲ ਪੁੱਛਿਆ ਸੀਗਾ ਕਿ ਅੱਜ ਕੱਲ੍ਹ ਕਾਫੀ ਜਿਹੜੇ ਲੋਕ ਨੇ ਉਹ ਵਰਕਿੰਗ ਨੇ, ਤਾਂ ਉਹਨਾਂ ਨੂੰ ਲੈ ਕੇ ਜ਼ਰੂਰ ਤੁਸੀਂ ਦੱਸੋ ਕਿ ਕੀ ਕੁਝ ਉਹ ਖਾ ਸਕਦੇ ਨੇ, ਆਪਣੇ ਟਿਫਿਨਸ ਦੇ ਵਿੱਚ ਕੀ ਕੁਝ ਲੈ ਕੇ ਜਾ ਸਕਦੇ ਨੇ। ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹ ਵੀ ਨਰਾਤੇ ਰੱਖਣ ਦੇ ਬੜੇ ਸ਼ੌਕੀਨ ਨੇ, ਸਕੂਲ ਵੀ ਜਾਣਾ ਹੈ, ਤਾਂ ਉਹਨਾਂ ਨੂੰ ਜ਼ਰੂਰ ਦੱਸੋ ਕਿ ਉਹਨਾਂ ਨੂੰ ਕੀ ਕੀ ਆਪਣੇ ਲੰਚ ਬਾਕਸਸ ਦੇ ਵਿੱਚ ਲੈ ਕੇ ਜਾਣਾ।
ਦੇਖੀਏ, ਇੱਕ ਦੋ ਆਉਂਦੀ ਹੈ, ਦੋ ਤਿੰਨ ਚੀਜ਼ਾਂ ਆਉਂਦੀਆਂ ਜਿਹੜੀਆਂ ਇੱਕ ਨਾ ਤੁਸੀਂ ਦੇਖਿਆ ਹੋਏਗਾ ਰੈਡੀ ਟੂ ਈਟ ਫੂਡ ਹੁੰਦਾ, ਤੁਹਾਨੂੰ ਮਾਰਕੀਟ ਤੋਂ ਮਿਲ ਜਾਂਦਾ। ਤੁਸੀਂ ਸਿਰਫ ਉਹਨੂੰ ਕੀ ਕਰਨਾ, ਮਾਈਕਰੋ ਕਰਨਾ ਉਹਨੂੰ ਜਾਂ ਤਵੇ ਤੇ ਰੱਖਣਾ ਤੇ ਤੁਸੀਂ ਚਲਾਉਣਾ। ਇਸ ਚੀਜ਼ ਨੂੰ ਤੁਸੀਂ ਬਿਲਕੁਲ ਅਵੋਇਡ ਕਰਨਾ। ਫਰੈਸ਼ ਫੂਡ, ਫਰੈਸ਼ ਖਾਣਾ ਘਰੇ ਬਣਵਾ ਕੇ ਉਹ ਤੁਸੀਂ ਆਪਣੇ ਟਿਫਨ 'ਚ ਲੈ ਕੇ ਜਾਓ। ਖਾਣ ਨੂੰ ਤੁਸੀਂ ਹਰ ਚੀਜ਼ ਖਾ ਸਕਦੇ ਹੋ। ਮਾਸਾਹਾਰੀ ਆਪਾਂ ਟੱਚ ਵੀ ਨਹੀਂ ਕਰਨਾ, ਆਪਣਾ ਦੇਖਣਾ ਵੀ ਨਹੀਂ ਹੈ ਇਸ ਟਾਈਮ ਦੇ ਵਿੱਚ। ਪਲੱਸ ਪਿਆਜ਼ ਤੇ ਲਸਣ ਦਾ ਪਰਹੇਜ਼ ਹਮੇਸ਼ਾ ਰਿਹਾ ਹੈ, ਕਿਉਂਕਿ ਪਿਆਜ਼ ਤੇ ਲਸਣ ਦਾ ਇਤਿਹਾਸ ਰਾਖਸ਼ਾਂ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਪਿਆਜ਼ ਦਾ ਤੇ ਲਸਣ ਦਾ ਬਿਲਕੁਲ ਪਰਹੇਜ਼ ਰਹੇਗਾ। ਵਿਦਆਊਟ ਇਹ ਤੋਂ ਖਾਣਾ ਬਣੇਗਾ। ਇਸ ਨੂੰ ਤੁਸੀਂ ਆਪਣੇ ਜਿੱਥੇ ਤੁਸੀਂ ਜਾਂਦੇ ਹੋ, ਤੁਸੀਂ ਟਿਫਨ 'ਚ ਪਾ ਕੇ ਲੈ ਕੇ ਜਾਓ। ਬਾਹਰ ਦਾ ਫਰੋਜ਼ਨ ਫੂਡ, ਬਾਹਰ ਦਾ ਖਾਣਾ, ਕਿਉਂਕਿ ਬਾਹਰ ਦੇ ਖਾਣੇ ਵੀ ਅੱਜ ਕੱਲ੍ਹ ਸ਼ੁੱਧ ਨਹੀਂ ਰਹਿ ਗਏ, ਬਾਹਰ ਦਾ ਤੇਲ ਸ਼ੁੱਧ ਨਹੀਂ ਹੈਗਾ। ਤੁਸੀਂ ਘਰ ਦਾ ਖਾਣਾ ਖਾਣਾ ਹੈ, ਘਿਓ ਦਾ ਬਣਿਆ ਖਾਣਾ ਖਾਣਾ ਹੈ, ਤੇਲ ਦਾ ਬਣਿਆ ਖਾਣਾ ਖਾਣਾ ਹੈ, ਲੇਕਿਨ ਮੇਕ ਸ਼ੋਰ ਕਿ ਘਰ ਦੇ ਵਿੱਚ ਹੀ ਬਣਾਓ, ਵਿਦਆਊਟ ਪਿਆਜ਼, ਵਿਦਆਊਟ ਅਨੀਅਨ, ਗਾਰਲਿਕ। ਇਸ ਤੋਂ ਬਗੈਰ ਬਣਾ ਕੇ ਤੁਸੀਂ ਆਪਣੇ ਰੂਟੀਨ 'ਚ ਜੋ ਵੀ ਤੁਸੀਂ ਖਾਣਾ ਚਾਹੁੰਦੇ ਹੋ, ਤੁਸੀਂ ਖਾ ਸਕਦੇ ਹੋ। ਬਸ ਆਹ ਦੋ ਚਾਰ ਚੀਜ਼ਾਂ ਤੁਸੀਂ ਧਿਆਨ ਰੱਖਣਾ ਜੀ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਸ ਸਮੇਂ ਸਾਡੇ ਨਾਲ ਦਾ ਐਸਟਰੋ ਓਪੀਡੀ ਤੋਂ ਐਸਟ੍ਰੋਲੋਜਰ ਸੁਨੀਲ ਗਾਂਧੀ ਮੌਜੂਦ ਸਨ। ਕਈ ਗੱਲਾਂ ਬਾਤਾਂ ਇਹਨਾਂ ਦੇ ਨਾਲ ਨਵਰਾਤਰਿਆਂ ਨੂੰ ਲੈ ਕੇ ਕੀਤੀਆਂ ਨੇ। ਜੇਕਰ ਤੁਹਾਡਾ ਕੋਈ ਪ੍ਰਸ਼ਨ ਰਹਿ ਗਿਆ ਹੋਵੇ, ਤੁਹਾਨੂੰ ਉੱਤਰ ਚਾਹੀਦਾ ਹੋਵੇ ਉਸ ਦਾ, ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਉਹ ਪ੍ਰਸ਼ਨ ਲਿਖ ਸਕਦੇ ਹੋ। ਮੁੜ ਕੇ ਇਹਨਾਂ ਦੇ ਕੋਲ ਉਸ ਦਾ ਜਵਾਬ ਲੈਣ ਦੇ ਲਈ ਜ਼ਰੂਰ ਆਵਾਂਗੇ। ਤਾਂ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾ ਪਰਸਨ ਰਜਤ ਦੇ ਨਾਲ ਮੈਂ ਕਰੁਣਾ ਸ਼ਰਮਾ।